ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਜਿਹੜੀਆਂ ਜਿਹੜੀਆਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਨੇ, ਉਹਨਾਂ ਵਿੱਚ ਜਿਹੜੇ ਸਰਪੰਚ ਜਿੱਤੇ ਨੇ, ਆਪਾਂ ਹਰ ਇੱਕ ਸਰਪੰਚਾਂ ਨੂੰ ਮਿਲਣ ਜਾਂਦੇ ਹਾਂ ਤੇ ਉਹਨਾਂ ਨੂੰ ਵਧਾਈ ਦੇ ਕੇ ਆਉਂਦੇ ਹਾਂ। ਇਸੇ ਤਰ੍ਹਾਂ ਅੱਜ ਅਸੀਂ ਪਿੰਡ ਸਿਕੰਦਰਪੁਰ ਵਿਖੇ ਪਹੁੰਚੇ ਹਾਂ, ਜਿੱਥੋਂ ਦੇ ਮੈਮ ਭੁਪਿੰਦਰ ਕੌਰ, ਜਿਨ੍ਹਾਂ ਨੂੰ ਕਿ ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਆਪਣਾ ਸਰਪੰਚ ਚੁਣਿਆ। ਇਸੇ ਇਸ ਲਈ ਚੁਣਿਆ ਕਿਉਂਕਿ ਇਹ ਇਮਾਨਦਾਰ ਸ਼ਖਸੀਅਤ। ਇਸ ਲਈ ਪਹਿਲਾਂ ਤਾਂ ਸਰਪੰਚ ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ ਹਾਂ। ਸਰਪੰਚ ਸਾਹਿਬ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈ ਕਿ ਪਿੰਡ ਵਾਸੀਆਂ ਨੇ ਤੁਹਾਨੂੰ ਪੂਰੀ ਸਹਿਮਤੀ ਨਾਲ ਚੁਣਿਆ ਜੀ।
ਬਹੁਤ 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 ਧੰਨਵਾਦ ਜੀ।
ਤੇ ਸਰਪੰਚ ਸਾਹਿਬ, ਜਿੱਦਾਂ ਕਿ ਕੋਈ ਵੀ ਬੰਦਾ ਜਿੱਤਦਾ ਆ, ਇੱਕ ਦੇਖੀਏ ਜਿੱਦਾਂ ਜਾਵੇ ਮੈਂ ਵੀ ਆ, ਕੋਈ ਵੀ ਆ, ਕੋਈ ਜਿੱਤਦਾ, ਜਿੱਤਣ ਤੋਂ ਬਾਅਦ ਉਹਨਾਂ ਦੇ ਕੋਈ ਉਹ ਹੁੰਦੇ ਗੋਲ ਹੁੰਦੇ ਕਿ ਆਪਾਂ ਜਿੱਤ ਕੇ ਇਹ ਕੰਮ ਕਰਨੇ ਨੇ ਜੋ ਪਿੰਡ ਵਿੱਚ ਰਹਿੰਦੇ ਆ। ਤੁਸੀਂ ਕੀ ਕਰਨਾ ਚਾਹੁੰਦੇ ਆ ਪਿੰਡ ਵਿੱਚ? ਮਤਲਬ ਕੀ ਸੋਚਿਆ ਤੁਸੀਂ ਪਿੰਡ ਵਿੱਚ ਕਿ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰਨਾ ਚਾਹੁੰਦੇ ਹੋ?
ਸਾਡੇ ਪਿੰਡ ਦਾ ਬਹੁਤ ਜ਼ਿਆਦਾ ਵੱਧ ਕੇ ਵਿਕਾਸ ਹੋਣਾ ਚਾਹੀਦਾ, ਵਿਕਾਸ ਕਰਨਾ ਸਾਡੇ ਪਿੰਡ ਦਾ, ਬਹੁਤ ਕੰਮ ਰਹਿੰਦੇ ਕਰਨ ਵਾਲੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਦੱਸ ਸਕਦੇ ਕਿ ਵਿਕਾਸ ਹੈ ਜਿਹੜੇ ਤੁਹਾਡੇ ਪਿੰਡ ਦੇ ਰਹਿੰਦੇ, ਤੇ ਉਹ ਕਿਹੜੇ ਕਿਹੜੇ ਵਿਕਾਸ ਹੈ, ਸਾਨੂੰ ਅੱਜ ਤੁਸੀਂ ਦੱਸੋ ਕਿ ਕਿਹੜੇ ਕਿਹੜੇ ਵਿਕਾਸ ਉਹ ਰਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੁਆਬਾ ਟੀਵੀ ਚੈਨਲ ਦੇ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਸਿਕੰਦਰਪੁਰ ਆ ਕੇ ਕਵਰਿੰਗ ਕੀਤੀ ਆ, ਸਾਡੀਆਂ ਸਮੱਸਿਆ ਪੁੱਛੀਆਂ। ਸਾਡੇ ਪਿੰਡ ਦੇ ਵਿਕਾਸ ਦੇ ਕੰਮ ਤਾਂ ਬਹੁਤ ਰਹਿੰਦੇ ਆ ਜੀ। ਪਾਣੀ ਦਾ ਸਭ ਤੋਂ ਵੱਡਾ ਮਸਲਾ ਸਾਡੇ ਸਿਕੰਦਰਪੁਰ ਦਾ ਪਾਣੀ ਦਾ ਆ। ਪਾਣੀ ਦਾ ਵਿਕਾਸ ਹੋ ਜਵੇ, ਬਾਕੀ ਗਲੀਆਂ ਨਾਲੀਆਂ ਦੇ ਤਾਂ ਕੰਮ ਛੋਟੇ ਆ, ਉਹ ਤਾਂ ਹੁੰਦੇ ਰਹਿਣੇ ਆ। ਸਭ ਤੋਂ ਵੱਡਾ ਮਸਲਾ ਸਾਡੇ ਸਿਕੰਦਰਪੁਰ ਦਾ ਪਾਣੀ ਦਾ ਆ, ਗੰਦੇ ਪਾਣੀ ਦਾ ਨਿਕਾਸ ਆ। ਉਹਦੇ ਉਹਦੇ ਵਾਸਤੇ ਆਪਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਸੀਂ ਪਿੰਡ ਤੋਂ ਵੀ ਹੋ ਸਕਦਾ ਜਿੰਨਾ ਹੰਭਲਾ ਐਨ ਆਰ ਆਈ ਵੀਰਾਂ ਤੋਂ ਵੀ ਮਾਰਾਂਗੇ, ਵੱਡੇ ਸਹਿਯੋਗ ਦੀ ਸਾਨੂੰ ਸਰਕਾਰ ਤੋਂ ਲੋੜ ਹੈ। ਸਾਡੇ ਹਲਕੇ ਦੇ ਵਿਧਾਇਕ ਜੈ ਕਿਸ਼ਨ ਸਿੰਘ ਜੀ ਰੌੜੀ, ਜਿਨ੍ਹਾਂ ਨੂੰ ਅਸੀਂ ਦੋ ਵਾਰ ਪਿੰਡ ਤੋਂ ਬਹੁਤ ਵੱਡੀ ਲੀਡ ਨਾਲ ਜਿਤਾਇਆ, ਸਾਨੂੰ ਉਹਨਾਂ ਤੋਂ ਪੂਰੀ ਆਸ ਆ ਕਿ ਸਾਡੇ ਪਿੰਡ ਦੀ ਸਮੱਸਿਆ ਸੁਣਨਗੇ ਜ਼ਰੂਰ। ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਸਰਬਸੰਮਤੀ ਨਾਲ ਸਰਪੰਚ ਚੁਣੋ, ਪੰਜ ਲੱਖ ਰੁਪਈਆ ਅਸੀਂ ਪਿੰਡ ਦੇ ਵਿਕਾਸ ਲਈ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਤਰਫੋਂ ਦੇ ਰਹੇ ਹਾਂ ਤੇ ਪੰਜ ਲੱਖ ਰੁਪਈਆ ਮੈਂ ਆਪ ਦੀ ਤਰਫ ਤੋਂ, ਵਿਧਾਨ ਸਭਾ ਦੀ ਤਰਫ ਤੋਂ ਦੇਵਾਂਗਾ। ਪਹਿਲ ਦੇ ਆਧਾਰ ਤੇ ਦਸ ਲੱਖ ਰੁਪਈਆ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਸਰਬਸੰਮਤੀ ਨਾਲ ਪਿੰਡ ਦੀ ਸਰਪੰਚੀ ਦੀ ਚੋਣ ਕੀਤੀ ਆ। ਮੈਨੂੰ ਲੱਗਦਾ ਇਹ ਸ਼ਾਇਦ ਸੱਤਰ ਸਾਲ ਤੋਂ ਪਹਿਲਾਂ ਸਾਡੇ ਪਿੰਡ ਦੀ ਸਰਪੰਚ ਦੀ ਸਰਬਸੰਮਤੀ ਨਾਲ ਚੋਣ ਹੋਈ ਸੀ, ਉਹ ਵੀ ਇਹਨਾਂ ਦੇ ਸਹੁਰਾ ਸਾਹਿਬ ਸਰਬਸੰਮਤੀ ਨਾਲ ਮੇਰੇ ਸ਼ਾਇਦ ਚੁਣੇ ਸੀ, ਮੇਰੇ ਜਨਮ ਤੋਂ ਪਹਿਲੀ ਗੱਲ ਆ। ਸੱਤਰ ਸਾਲ ਬਾਅਦ ਸਿਕੰਦਰਪੁਰ 'ਚ ਸਰਬਸੰਮਤੀ ਨਾਲ ਚੋਣ ਹੋਈ ਆ। ਅਸੀਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੀ ਗੱਲ ਮੰਨ ਕੇ ਸਰਬਸੰਮਤੀ ਨਾਲ ਸਾਡੀ ਭਰਜਾਈ ਭੁਪਿੰਦਰ ਕੌਰ ਨੂੰ ਚੁਣਿਆ। ਬਹੁਤ ਬਹੁਤ ਅਸੀਂ ਸ- ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਇਸ ਤੋਂ ਇਲਾਵਾ ਸਰ ਕਿਹੜੇ ਹੋਰ ਮੁੱਦੇ ਨੇ, ਤੁਸੀਂ ਦੇ- ਦੱਸ ਸਕਦੇ ਹੋ ਪਿੰਡ ਦੇ? ਇੱਕ ਤਾਂ ਤੁਹਾਡਾ ਪਾਣੀ ਦਾ ਇਹ ਬਹੁਤ ਵੱਡਾ ਇਸ਼ੂ ਹੈ ਜੋ ਕਿ ਓਵਰਫਲੋ ਹੋ ਜਾਂਦਾ, ਉਹਦੇ ਬਾਅਦ ਪਿੰਡ ਸੜਕ ਤੇ ਪਾਣੀ ਹੈ ਨਾ ਆ ਜਾਂਦਾ ਇਸ ਤਰ੍ਹਾਂ।
ਹਾਂਜੀ। ਹਾਂਜੀ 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 ਹਾਂਜੀ।
ਇਸ ਤੋਂ ਇਲਾਵਾ ਕੋਈ ਹੋਰ ਮੁੱਦਾ ਜੋ ਜ਼ਿਆਦਾ ਜਿੱਦਾਂ ਕਹਿ ਦਈਏ ਆਪਾਂ
ਇੱਕ ਕੁਰਸੀ ਲਿਆ ਜੇ।
ਇੱਕ ਸ- ਇੱਕ ਸੜਕ ਆ ਸਾਡੇ ਪਿੰਡ ਦੀ, ਉਹ ਨਾਲੇ ਤੋਂ ਰੁੜਕੀ ਸਾਈਡ ਤੋਂ, ਰੁੜਕੀ ਵਾਲੀ ਸੜਕ ਤੋਂ ਜੁੜ ਕੇ ਗੋਲੇਵਾਲ ਨੂੰ ਕ੍ਰਾਸ ਹੁੰਦੀ ਆ, ਗੋਲੇਵਾਲ ਨੂੰ ਜੁੜਦੀ ਆ ਟੈਂਕੀ ਨੂੰ, ਪਾਣੀ ਵਾਲੀ ਟੈਂਕੀ ਨੂੰ।
ਹਾਈਲਾਈਟ ਆਈ? ਹਾਂਜੀ।
ਉਹ ਕੱਚਾ ਰਸਤਾ ਆ, ਉਹ ਬਣ ਜਾਣੀ ਚਾਹੀਦੀ ਆ।
ਹਾਂਜੀ।
ਸਾਨੂੰ ਗਰਾਊਂਡ ਦੀ ਵੀ ਬਹੁਤ ਵੱਡੀ ਸਮੱਸਿਆ ਆ।
ਹਾਂਜੀ।
ਜੋ ਸ਼ਮਸ਼ਾਨ ਘਾਟ ਦੀ ਜਗ੍ਹਾ ਆ, ਉਹ ਅਸੀਂ ਗਰਾਊਂਡ ਵਾਸਤੇ ਵਰਤ ਰਹੇ ਹਾਂ।
ਅੱਛਾ ਜੀ।
ਹੈ ਵੈਸੇ ਸ਼ਮਸ਼ਾਨ ਘਾਟ ਆ, ਅਸੀਂ ਉਹਨੂੰ ਗਰਾਊਂਡ ਲਈ ਵਰਤ ਰਹੇ ਹਾਂ।
ਹਾਂਜੀ। ਹਾਂਜੀ।
ਗਰਾਊਂਡ ਦੀ ਵੀ ਸਾਡੀ ਬਹੁਤ ਵੱਡੀ ਸਮੱਸਿਆ ਆ।
ਹਾਂਜੀ।
ਸਾਡੇ ਨਾਲ ਪਿੰਡਾਂ 'ਚ ਦੇਖਦੇ ਰੁੜਕੀ ਖਾਸ ਆ, ਪਨਾਮ ਆ, ਵੱਡੇ ਵੱਡੀਆਂ ਗਰਾਊਂਡਾਂ ਆ।
ਜੀ।
ਰੋੜੀ ਸਾਹਿਬ ਆਪ ਆ ਕੇ ਉੱਥੇ ਗਰਾਂਟਾਂ ਵੀ ਦਿੰਦੇ ਆ।
ਹਾਂਜੀ।
ਸਾਡੇ ਲਈ ਗਰਾਊਂਡ ਨੂੰ ਵਾਅਦੇ ਤਾਂ ਪਹਿਲੀਆਂ ਸਰਕਾਰਾਂ ਬਹੁਤ ਕਰਦੀਆਂ ਰਹੀਆਂ, ਅਸੀਂ ਉਹਨਾਂ ਨੂੰ ਬੁਲਾਉਂਦੇ ਵੀ ਰਹੇ ਹਾਂ, ਲੇਕਿਨ ਐਲਾਨ ਕਰ ਜਾਂਦੇ ਸੀ, ਸਾਨੂੰ ਵੀ ਜੋ ਮਿਲਦਾ ਸੀ ਉਹ ਕੁਛ ਨਹੀਂ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਹੁਣ ਅਸੀਂ ਸਾਨੂੰ ਇਸ ਸਰਕਾਰ ਤੋਂ ਪੂਰੀ ਆਸ ਆ ਕਿ ਸਾਡੀ ਸਪੋਰਟਸ ਬਾਰੇ ਵੀ, ਸਪੋਰਟਸਮੈਨਾਂ ਬਾਰੇ ਵੀ ਸੋਚਣਗੇ।
ਧੰਨ ਹਾਂਜੀ।
ਸਪੋਰਟਸਮੈਨ ਸਾਡੇ ਪਿੰਡ ਦੇ ਬਹੁਤ ਵਧੀਆ ਹੋਏ ਆ, ਕਬੱਡੀ ਦੇ ਪਲੇਅਰ ਵੀ ਹੋਏ ਆ।
ਹਾਂਜੀ।
ਸਾਡੇ ਪਿੰਡ 'ਚ ਬਹੁਤ ਵਧੀਆ ਹਰ ਇੱਕ ਸਾਲ ਟੂਰਨਾਮੈਂਟ ਕਬੱਡੀ ਦਾ ਹੁੰਦਾ ਆ।
ਠੀਕ ਹੈ ਜੀ।
ਪਰ ਸਰਦਾਰ ਭਗਵੰਤ ਸਿੰਘ ਮਾਨ ਤਾਂ ਆਪ ਕਹਿ ਰਹੇ ਆ, ਹਰ ਇੱਕ ਸਾਲ ਗੇਮਾਂ ਵੀ ਕਰਾਉਂਦੇ ਆ।
ਹਾਂਜੀ।
ਉਹ ਕਹਿੰਦੇ ਸਪੋਰਟਸ ਨੂੰ ਅੱਗੇ ਲਿਆਓ, ਸਕੂਲਾਂ ਨੂੰ ਅੱਗੇ ਲਿਆਓ।
ਹਾਂਜੀ। ਹਾਂਜੀ।
ਸਕੂਲਾਂ 'ਚ ਚਲੋ ਸਾਡਾ ਸਕੂਲ ਤਾਂ ਵਧੀਆ ਬਣਿਆ, ਉਹਦੇ ਲਈ ਵੀ ਚੱਲ ਕੁਛ ਮਿਲ ਜਵੇ ਤਾਂ ਹੋਰ ਅਸੀਂ ਉਹਦਾ ਸੁਧਾਰ ਕਰ ਸਕਦੇ ਹਾਂ।
ਠੀਕ ਹੈ ਜੀ।
ਪਿੰਡ ਦਾ ਸਾਡਾ ਛੱਪੜ ਆ, ਗੰਦੇ ਪਾਣੀ ਦਾ ਨਿਕਾਸ ਆ, ਉਹ ਅਸੀਂ ਚਾਹੁੰਦੇ ਹਾਂ ਵੀ ਪਿੰਡ ਦੇ ਵਿੱਚ ਛੱਪੜ ਬਾਹਰ ਕਰਕੇ ਪਿੰਡ ਦਾ ਅੰਡਰਗਰਾਊਂਡ ਪਾਣੀ ਕਰ ਦਈਏ।
ਠੀਕ ਹੈ।
ਸਾਨੂੰ ਕਿਤੇ ਜਗ੍ਹਾ ਮਿਲੂਗੀ, ਅਸੀਂ ਉਹਦੇ ਲਈ ਐਨ ਆਰ I ਵੀਰਾਂ ਦਾ ਵੀ ਸਹਿਯੋਗ ਲਵਾਂਗੇ। ਸਭ ਤੋਂ ਵੱਡਾ ਸਹਿਯੋਗ ਸਾਨੂੰ ਸਰਕਾਰ ਦਾ ਚਾਹੀਦਾ।
ਠੀਕ ਹੈ, ਧੰਨਵਾਦ, ਧੰਨਵਾਦ ਜੀ। ਜਿੱਦਾਂ ਜੀ ਪੰਚ ਸਾਹਿਬ ਜੀ, ਤੁਸੀਂ ਹੁਣ ਸਾਨੂੰ ਦੱਸ ਸਕਦੇ ਕਿ ਜਿੱਦਾਂ ਤੁਹਾਡੇ ਪਿੰਡ ਵਿੱਚ ਕੋਈ ਮੁੱਦੇ ਜਿਹੜੇ ਮੇਨ ਆ, ਜੋ ਤੁਹਾਨੂੰ ਲੱਗਦਾ ਕਿ ਸਾਡੇ ਪਿੰਡ ਵਿੱਚ ਕਿਹੜੀ ਕਿਹੜੀ ਚੀਜ਼ ਦੀ ਘਾਟ ਆ? ਜਿੱਦਾਂ ਲਾਈਟਾਂ ਹਰੇਕ ਪਿੰਡ ਵਿੱਚ ਲੱਗ ਚੁੱਕੀਆਂ ਨੇ, ਜਿੱਦਾਂ ਕਹਿ ਲਓ ਅੰਦਰ ਜਿਹੜੀਆਂ ਵਿਚਲੀਆਂ ਗਲੀਆਂ ਆ ਉਹ ਆਪਣੀਆਂ ਇੰਟਰਲੋਕ ਦੀਆਂ ਬਣ ਚੁੱਕੀਆਂ ਨੇ, ਕੀ ਤੁਹਾਡੇ ਪਿੰਡ ਵਿੱਚ ਉਹ ਸਭ ਇਹ ਹੋ ਚੁੱਕਿਆ ਜੀ?
ਨਹੀਂ
ਇਹ ਰਹਿੰਦੀਆਂ ਇਹ ਇੱਕ ਦੋ ਬਣੀਆਂ ਗਲੀਆਂ ਜੀ, ਬਾਕੀ ਰਹਿੰਦੀਆਂ।
ਅੱਛਾ, ਇੱਕ ਦੋ ਕੁ ਗਲੀਆਂ ਹੀ ਬਣੀਆਂ ਜੀ।
ਹਾਂਜੀ ਹਾਂਜੀ, ਬਾਕੀ ਜਿਹੜੀ ਮੇਨ ਗਲੀ ਉਹ ਤਾਂ ਰਹਿੰਦੀ ਹੈ ਗੁਰਦੁਆਰੇ ਵਿੱਚ,
ਹਾਂਜੀ।
ਹਾਂਜੀ।
ਗੁਰਦੁਆਰੇ ਵਿੱਚ ਨਾਲਾ ਬਣਨਾ, ਇਹ ਇੱਕ ਦੋ ਚੀਜ਼ਾਂ ਤਾਂ ਜ਼ਰੂਰੀ ਹੈ।
ਹਾਂਜੀ। ਜਿਹੜੀ ਜ਼ਰੂਰੀ ਜੋ ਰਹਿੰਦੀਆਂ ਜੀ।
ਹਾਂਜੀ ਹਾਂਜੀ, ਰਹਿੰਦੀਆਂ।
ਠੀਕ ਹੈ ਜੀ। ਅਤੇ ਤੁਸੀਂ ਸਰਪੰਚ ਸਾਹਿਬ ਕੀ ਕਹੋਗੇ ਕਿ?
ਜਿਹੜੀ ਪਿੰਡ ਤੋਂ ਛੱਪੜ ਨੂੰ, ਛੱਪੜ ਦਾ ਨਾਲਾ ਆਉਂਦਾ ਆ, ਉਹ ਵੀ ਸਾਰਾ ਟੁੱਟਿਆ ਪਿਆ ਆ।
ਹਾਂਜੀ।
ਉਹ ਜਿਹੜੀ ਮੇਨ ਗਲੀ ਜਾਂਦੀ ਆ ਚੌੜੀ, ਉਹ ਵੀ ਦਰਵਾਜ਼ੇ ਨੂੰ ਜਾਂਦੀ ਆ, ਉੱਥੇ ਵੀ ਇੰਟਰਲੋਕ ਲੱਗਣੇ ਚਾਹੀਦੇ ਆ, ਉਹਦੇ ਵੀ ਨਹੀਂ ਹਜੇ ਇੰਟਰਲੋਕ ਲੱਗੇ ਹੋਏ ਹੈਗੇ।
ਹਾਂਜੀ। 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 ਠੀਕ ਹੈ ਜੀ।
ਅਤੇ ਬਾਕੀ ਜਿੱਦਾਂ ਹੁਣ ਬਾਹਰਲੀ ਫਿਰਨੀ ਦੱਸੀ ਆ ਜਿਹੜੀ ਆਹ ਰੁੜਕੀ ਤੋਂ ਜਾਂਦੀ ਆ, ਗੋ ਗੋਲੇ ਵਾਲ ਨੂੰ ਨਿਕਲਦੀ ਆ, ਤਿੰਨਾਂ ਚੌਂ ਪਿੰਡਾਂ ਨੂੰ ਲੱਗਦੀ ਆ, ਉਹ ਸੜਕ ਵੀ ਬਣ ਜਾਵੇ।
ਸਾਡੇ ਦੋਨਾਂ ਵਸੀਮਿਆਂ ਦੇ ਪਿੰਡਾਂ ਦੇ।
ਹਾਂਜੀ।
ਬਾਕੀ ਇੱਥੇ ਵੀ ਆਹ ਛੱਪੜ ਦੀ ਹੈਗੀ ਆ, ਇੱਧਰ ਵੀ ਜਿਹੜੇ ਸ਼ਮਸ਼ਾਨ ਘਾਟ 'ਚ ਪਾਣੀ ਪਾਇਆ ਵਾ, ਜੇ ਇੱਕ ਥਾਂ ਕਿਤੇ ਜਗ੍ਹਾ ਮਿਲ ਜਾਵੇ ਅਤੇ ਉਹ ਅਸੀਂ ਫਿਰ ਇੱਕ ਥਾਂ ਜ ਪਾ ਦਈਏ ਅਤੇ ਫਿਰ ਇਹ ਪੂਰ ਕੇ ਵੀ ਬੰਦਾ ਗਰਾਊਂਡ ਬਣਾ ਸਕਦਾ ਹੈ ਨਾ।
ਹਾਂਜੀ ਹਾਂਜੀ। ਹਾਂਜੀ। ਗਰਾਊਂਡ ਬਣਾ ਸਕਦੇ ਜੀ, ਬਿਲਕੁਲ।
ਇਹ ਇੱਦਾਂ ਦੇ ਮੁੱਦੇ ਹੈਗੇ ਆ ਕਾਫੀ।
ਠੀਕ ਹੈ ਜੀ।
ਇਸੇ ਤਰ੍ਹਾਂ ਪੰਚ ਸਾਹਿਬ, ਤੁਹਾਨੂੰ ਤੁਸੀਂ ਕੀ ਚਾ ਕਹਿਣਾ ਚਾਹੋਗੇ ਕਿ ਕਿਆ ਹੋਰ ਪਿੰਡ ਵਿੱਚ ਇੱਦਾਂ ਲਾਈਟਾਂ ਵਗੈਰਾ ਅਤੇ ਲਾਈਟਾਂ ਵੀ ਇੱਥੇ ਬਹੁਤ ਅੱਜ ਕੱਲ੍ਹ ਚੱਲਿਆ ਹੈ ਕਿ ਉਹ ਸੋਲਰ ਲਾਈਟਾਂ ਲੱਗ ਰਹੀਆਂ ਆ, ਅਤੇ ਉਹਨਾਂ ਬਾਰੇ ਵੀ ਤੁਸੀਂ ਕੁਝ ਦੱਸ ਸਕਦੇ ਹੋ ਕਿ ਲੱਗ ਚੁੱਕੀਆਂ ਤੁਹਾਡੇ ਪਿੰਡ ਕਿ ਨਹੀਂ?
ਸੋਲਰ ਲਾਈਟਾਂ ਲੱਗ ਚੁੱਕੀਆਂ, ਵਿੱਚ ਵਿੱਚ ਖਰਾਬ ਵੀ ਹੋ ਚੁੱਕੀਆਂ ਨਾ, ਉਹਨਾਂ ਨੂੰ ਠੀਕ ਕਰਾਇਆ ਜਾਵੇ।
ਹਾਂਜੀ।
ਅਤੇ ਪਿੰਡ ਸਿਕੰਦਰਪੁਰ ਤੋਂ ਚੱਕ ਹਾਜੀਪੁਰ ਨੂੰ ਕੱਚੀ ਸੜਕ ਜਾ ਰਹੀ, ਬਿਲਕੁਲ ਕੱਚੀ, ਉਹਨੂੰ ਪੱਕਾ ਕੀਤਾ ਜਾਵੇ।
ਹਾਂਜੀ।
ਜੇ ਹੋਰ ਨਹੀਂ ਲੁੱਕ ਨਹੀਂ ਪੈ ਸਕਦੀ ਤਾਂ ਇੰਟਰਲੋਕ ਤਾਂ ਲਾਏ ਜਾਣ।
ਹਾਂਜੀ।
ਇੱਕ ਸੜਕ ਜਰਨੈਲ ਸਿੰਘ ਪੰਚ ਦੇ ਘਰ ਨੂੰ ਜਾ ਰਹੀ ਆ, ਉਹ ਵੀ ਬਿਲਕੁਲ ਕੱਚੀ ਆ ਜੀ।
ਹਾਂਜੀ। ਅੱਛਾ ਜੀ।
ਇੱਕ ਆਪਣੇ ਗੋਲੇਵਾਲ ਤੋਂ ਸਿਕੰਦਰਪੁਰ ਤੇ ਰੁੜਕੀ ਦਾ ਪਸੀਮਾ ਆ, ਉਹਦੇ ਵਿੱਚੋਂ ਵੀ ਉਹ ਪੱਕੀ ਸੜਕ ਧੁਰ ਬਕਾਪੁਰ ਦੀ ਟੈਂਕੀ ਨੂੰ ਲੱਗਣੀ ਚਾਹੀਦੀ ਆ।
ਹਾਂਜੀ।
ਅਤੇ ਆ ਬਾਕੀ ਜਿਹੜਾ ਪਾਣੀ ਦਾ ਸਮੱਸਿਆ, ਇਹ ਸਾਡਾ ਜਿੰਨਾ ਗੰਦਾ ਪਾਣੀ ਆ ਸਾਰਾ ਗਰਾਊਂਡ ਦੇ ਵਿੱਚ ਹੁਣ ਖੜ੍ਹਨ ਲੱਗਾ ਇਸ ਵੇਲੇ, ਬੱਚਿਆਂ ਦੀ ਗਰਾਊਂਡ ਵਿੱਚ ਗਰਾਊਂਡ 'ਚ ਖੜ੍ਹਨ ਲੱਗ ਪਿਆ।
ਠੀਕ ਹੈ ਜੀ। ਗਰਾਊਂਡ 'ਚ ਖੜ੍ਹਦਾ ਜੀ?
ਗਰਾਊਂਡ ਦੇ ਵਿੱਚ ਖੜਦਾ ਇੱਕ ਦਿਨ ਨਿਕਾਸ।
ਹਾਂਜੀ, ਗਰਾਊਂਡ ਦੇ ਵਿੱਚ ਖੜ੍ਹ ਰਿਹਾ ਆ ਅਤੇ ਸੜਕ ਵੀ ਟੁੱਟ ਰਹੀ ਆ।
ਗਰਾਊਂਡ 'ਚ ਵੀ ਖੜਦਾ ਵੀ ਉਹ ਸੜਕ 'ਚ ਨੂੰ ਵੀ ਆ ਸਕਦਾ, ਸੜਕ ਵੀ ਟੁੱਟ ਸਕਦੀ ਆ।
ਹਾਂਜੀ, ਸੜਕ
ਠੀਕ ਹੈ ਜੀ।
ਹਾਂਜੀ ਹਾਂਜੀ, ਇਹਨੇ ਸਰੀ ਪੈਂਦਾ।
ਵੀ ਟੁੱਟ ਰਹੀ ਆ ਅਤੇ ਇਹਨੂੰ ਵੀ ਸੁਧਾਰਿਆ ਜਾਵੇ। ਜੇ ਸਾਡੀ ਸਰਬਸੰਮਤੀ ਸਾਂ ਸਾਂਝਾ ਹੋਊਗਾ ਮਤਾ ਤਾਂ ਹੀ ਅਸੀਂ ਕਰ ਸਕਦੇ ਹਾਂ ਸਲਾਹ ਦੇ ਨਾਲ।
ਹਾਂਜੀ। ਬਿਲਕੁਲ ਬਿਲਕੁਲ ਜੀ।
ਹਾਂਜੀ,
ਅਤੇ ਇਸੇ ਤਰ੍ਹਾਂ ਪੰਚ ਸਾਹਿਬ, ਤੁਸੀਂ ਕੀ ਬੋਲਣਾ ਚਾਹੁੰਦੇ ਹੋ ਇਸ ਬਾਰੇ ਜੀ?
ਮੈਂ ਤਾਂ ਇਹੋ ਬੋਲਣਾ ਚਾਹੂੰਗੀ, ਕੁਛ ਵੀ ਬਣਿਆ ਨਹੀਂ ਇਸ ਪਿੰਡ ਦਾ,
ਹਾਂਜੀ।
ਚਲੋ ਹੁਣ ਤਾਂ ਬਣਾ ਲਿਆ।
ਸੁਧਾਰੇ ਨਹੀਂ। ਜਿੱਦਾਂ ਹੁਣ ਬਣਨਾ ਚਾਹੀਦਾ ਹੈ ਹਰ ਟਾਈਮ।
ਹਾਂਜੀ,
ਝਰਨੇ ਵੀ ਟੁੱਟੇ ਹੋਏ, ਮੇਨ ਪ੍ਰਾਹੁਣਾ ਆਉਣੇ ਤੋਂ ਵੀ ਡਰਦਾ ਹੈ ਸਾਡੇ ਪਿੰਡ।
ਇਹ ਹੁਣ ਅਸੀਂ ਵੀ ਸਰਬਸੰਮਤੀ ਨਾਲ ਬਣੇ।
ਠੀਕ ਹੈ ਜੀ।
ਅਗਲਾ ਕਹਿੰਦਾ ਮੇਰੀ ਗੱਡੀ ਵੀ ਵਿੱਚ ਫਸ ਸਕਦੀ ਹੈ।
ਠੀਕ ਹੈ।
ਹਾਂਜੀ, ਮੇਨ ਤਾਂ ਗੱਲ ਪਹਿਲਾਂ ਸੜਕਾਂ ਨਾਲੀਆਂ ਪੱਕੀਆਂ ਹੋਣੀਆਂ ਚਾਹੀਦੀਆਂ, ਮੇਨ ਗੱਲ ਪਾਣੀ ਨਿਕਲਦਾ ਚਾਹੀਦਾ ਬਸ।
ਹਾਂਜੀ। ਤੁਸੀਂ ਮਤਲਬ ਇਹ ਕਹਿੰਦਾ ਕਿ ਬਾਉਂਡਰੀ ਲਾਈਨ ਹੈ ਜਿਹੜੀ ਆਪਣੀ ਕਲੀਅਰ ਹੋਣੀ ਚਾਹੀਦੀ ਹੈ ਅਤੇ ਪਾਣੀ ਪਾਣੀ ਸਾਡਾ ਕਲੀਅਰ ਚਾਹੀਦਾ ਹੈ ਨਾ ਜੀ, ਜਿਸ ਕਾਰਨ ਕਿ।
ਹੈ ਨਹੀਂ, ਨਹੀਂ ਹੈਗੀ। ਹਾਂਜੀ, ਕਲੀਅਰ ਚਾਹੀਦਾ। ਹਾਂਜੀ, ਜਿੱਦਾਂ ਹੁਣ ਦੋ ਮੇਨ ਗਲੀਆਂ ਤਾਂ ਬਹੁਤ ਜ਼ਿਆਦਾ ਕੱਚੀਆਂ ਟੁੱਟੀਆਂ।
ਠੀਕ ਹੈ ਜੀ।
ਆ ਕੇ ਜੇ ਕੋਈ ਪ੍ਰੋਗਰਾਮ ਹੁੰਦਾ ਵਿਆਹ ਦਾ, ਉਰੇ ਆ ਕੇ ਕਰਨਾ ਪੈਂਦਾ ਅਗਲੇ ਨੂੰ, ਕਿੰਨੀ ਸਮੱਸਿਆ ਹੈ।
ਠੀਕ ਹੈ।
ਆਸੇ ਪਾਸੇ ਵੀ
ਉੱਥੇ ਗਾਹਾਂ ਤੇ ਵੀ ਇੱਕ ਘਰ ਅੱਗੇ ਵੀ ਹੈਗਾ ਉਹ ਤੋਂ
ਹਾਂਜੀ।
ਉੱਥੇ ਚੱਕ ਹਾਜੀ ਹਾਜੀਪੁਰ ਚੱਕ ਨੂੰ।
ਉਹਨਾਂ ਨੂੰ ਉਹ ਤਾਂ ਇਹੀ ਕਹਿੰਦੇ ਵੀ ਸਿੱਧੀ ਮੇਨ ਉੱਧਰ ਨੂੰ ਹਾਜੀਪੁਰ ਚੱਕ ਨੂੰ ਨਿਕਲ ਜਵੇ।
ਹਾਂਜੀ,
ਚਲੋ ਇੰਟਰਲੋਕ ਹੀ ਲੱਗ ਜਾਣ ਜੇ ਦੂਈ ਪੱਕੀ ਨਹੀਂ ਬਣੀ ਐਸਫਾਲਟ ਵਾਲੀ।
ਠੀਕ ਹੈ ਜੀ। ਹਾਂਜੀ ਹਾਂਜੀ।
ਅਤੇ ਬਾਕੀ ਤਾਂ ਇੱਦਾਂ ਦੇ ਛੋਟੇ ਮੋਟੇ ਤਾਂ ਕੰਮ ਬਹੁਤ ਹੈ ਕਰਨੇ ਵਾਲੇ ਜੀ।
ਠੀਕ ਹੈ ਜੀ।
ਗਲੀਆਂ ਨਾਲੀਆਂ ਤਾਂ ਜ਼ਰੂਰੀ ਹੋਣੀਆਂ ਚਾਹੀਦੀਆਂ।
ਨਿਕਾਸ ਤਾਂ ਪਾਣੀ ਦਾ ਕਿਤੇ ਨਹੀਂ, ਉਹ ਤਾਂ ਆਪਾਂ
ਠੀਕ ਹੈ ਜੀ।
ਹਾਂਜੀ,
ਭਾਈਬੰਦੀ ਤੌਰ ਤੇ ਕਿਸੇ ਨਾਲ ਰਿਕੁਐਸਟ ਕਰਦੇ ਹਾਂ।
ਹਾਂਜੀ, ਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇੱਥੇ?
ਹਾਂਜੀ, ਅਸੀਂ ਤਾਂ ਬਸ ਆਪਣੇ ਪਿੰਡ ਦਾ ਵਿਕਾਸ ਬਾਰੇ ਚਾਹੁੰਦੇ ਹਾਂ ਜੀ।
ਹਾਂਜੀ।
ਹਾਂਜੀ, ਬਹੁਤ ਵੱਡੀ ਸਾਡੇ ਪਿੰਡ ਦੀ ਸਮੱਸਿਆ ਬਹੁਤ ਜ਼ਿਆਦੀਆਂ ਆ ਅਤੇ ਸਾਡੇ ਕੰਮ ਸਾਰੇ ਹੋਣੇ ਚਾਹੀਦੇ ਆ।
ਹਾਂਜੀ।
ਸਾਨੂੰ ਬਹੁਤ ਉਮੀਦ ਆ ਕਿ ਆਪ ਸਰਕਾਰ 'ਤੇ ਸਾਰੇ ਕੰਮ ਕਰਵਾਉਣ ਪੂਰੇ ਹੋ।
ਹਾਂਜੀ। ਹਾਂਜੀ।
ਉੱਚੀ ਬੋਲਦਾ।
ਹਾਂਜੀ, ਸਾਡੇ ਪਾਣੀ ਦੀ ਸਮੱਸਿਆ ਬਹੁਤ ਵੱਡੀ ਆ। ਜਦੋਂ ਵੀ ਸਾਡੇ ਮੀਂਹ ਵੀ ਥੋੜ੍ਹਾ ਜਿਹਾ ਵੀ ਪੈ ਜਾਂਦਾ ਆ ਅਤੇ ਪਾਣੀ ਸਾਰੇ ਸੜਕਾਂ 'ਤੇ ਨਾਲੀਆਂ ਦਾ ਆ ਜਾਂਦਾ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਹਾਂਜੀ। ਅਤੇ ਭਾਅ ਜੀ, ਹੁਣ ਆਪਾਂ ਇਸ ਤੋਂ ਬਾਅਦ ਸਰਕਾਰ 'ਤੇ ਆਉਣਾ ਆ, ਅਤੇ ਪਹਿਲਾਂ ਇਸ ਤੋਂ ਮੈਂ ਤੁਹਾਨੂੰ ਪੁੱਛ ਲਵਾਂ ਕਿ ਹੋਰ ਕੋਈ ਪੁਆਇੰਟ ਰਹਿੰਦਾ ਹੋਵੇ?
ਹਾਂਜੀ। ਸੋਲਰ ਲਾਈਟਾਂ ਸਾਡੇ ਪਿੰਡ ਤਾਂ ਵੈਸੇ ਇੱਕ ਵੀ ਨਹੀਂ ਆਈ। ਸੋਲਰ ਲਾਈਟਾਂ ਸਾਨੂੰ ਲੋੜ ਆ।
ਹੈ ਨਹੀਂ ਗੀ।
ਹੂੰ।
ਅਸੀਂ
ਇਹ
ਆਪਣੇ ਖਰਚੇ 'ਤੇ ਲਾਈਆਂ।
ਡਿਮਾਂਡ ਵੀ ਕੀਤੀ ਸੀ, ਸਾਨੂੰ
ਵੀ ਖਰਚੇ 'ਤੇ, ਆਪਣੇ ਖਰਚੇ 'ਤੇ ਲਵਾਈ।
ਹਾਂਜੀ।
ਵਿਸ਼ਵਾਸ ਵੀ ਦਵਾਇਆ। ਆਪਣੇ ਸੈਕਟਰੀ ਸਾਹਿਬ ਨੂੰ ਕਹਿੰਦੇ ਵੀ ਸਿਕੰਦਰਪੁਰ ਨੂੰ ਸੋਲਰ ਲਾਈਟਾਂ ਦਿਓ।
ਹੂੰ।
ਅਸੀਂ ਆਪ ਪਿੰਡ ਵਾਸੀਆਂ ਨੇ ਆਪਣੇ ਕੋਲੋਂ ਪੱਠੇ ਪੈਸੇ ਇਕੱਠੇ ਕਰਕੇ ਲਾਈਟਾਂ ਲਵਾਈਆਂ ਖੰਭਿਆਂ ਤੇ। ਸਾਨੂੰ ਸੋਲਰ ਲਾਈਟਾਂ ਪਿੰਡ ਵਾਸਤੇ ਚਾਹੀਦੀਆਂ ਹੈ।
ਜਿੱਥੇ ਕਿ ਮੇਨ ਮੇਨ ਆਪਾਂ ਲਾ ਸਕਦੇ ਹਾਂ।
ਸਰ ਚਲੋ ਮਾਈਂਡ ਨਾ ਕਰਨਾ, ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ।
ਹਾਂਜੀ ਹਾਂਜੀ
ਤੁਸੀਂ ਦੋ ਹਜ਼ਾਰ ਚੌਦਾਂ ਤੋਂ ਸ਼ਾਇਦ ਆਪ ਸਰਕਾਰ ਨਾਲ ਹੈ ਨਾ?
ਹਾਂਜੀ।
ਠੀਕ ਹੈ। ਅਤੇ ਜਿਹੜੀਆਂ ਸੋਲਰ ਲਾਈਟਾਂ ਆ, ਇਹ ਤਾਂ ਹਰ ਇੱਕ ਵਿਅਕਤੀ, ਜਿੱਦਾਂ ਮੈਂ ਦੇਖਿਆ ਜਾਵੇ ਸਾਡੇ ਪਿੰਡ ਆ ਹਰ ਇੱਕ ਪਿੰਡ ਨੂੰ ਮਿਲੀਆਂ,
ਹਰ ਇੱਕ ਪਿੰਡ ਨੂੰ ਮਿਲੀਆਂ ਆ, ਲੇਕਿਨ ਸਾਡੇ ਪਿੰਡ ਨੂੰ ਨਹੀਂ ਮਿਲੀਆਂ ਜੀ।
ਨਹੀਂ,
ਉਹਦੀ ਵਜ੍ਹਾ ਕਿਆ ਹੈ? ਤੁਸੀਂ ਜਦੋਂ ਉਸ ਸਰਕਾਰ ਦੇ ਨਾਲ ਜੁੜੇ ਹੋਏ ਆ, ਉਹ ਤਾਂ ਕੋਈ ਵੀ ਲੈ ਕੇ ਆ ਸਕਦਾ ਹੈ।
ਸਾਨੂੰ ਵਿਸ਼ਵਾਸ ਦਵਾਇਆ ਗਿਆ ਸਹੀ ਬਸ ਹੁਣ ਆ ਜਾਣੀਆਂ, ਲੇਕਿਨ ਆਈਆਂ ਨਹੀਂ। ਅਸੀਂ ਆਪ ਆਪ ਹੀ ਪਿੰਡ ਵਾਸੀਆਂ ਨੇ ਲਾਈਆਂ।
ਅਤੇ ਉਹ ਚੱਕਰ ਤਾਂ ਉਹੀ ਹੋ ਗਿਆ ਨਾ ਕਿ ਤੁਸੀਂ ਆਪ ਇਕੱਲੇ ਜਾਂਦੇ ਰਹੇ ਕਿ ਨਾਲ ਪੰਚਾਇਤ ਜਾਂਦੀ ਰਹੀ?
ਪੰਚਾਇਤ ਵੀ ਨਾਲ ਜਾਂਦੀ ਰਹੀ ਹੈ ਜੀ, ਇੱਦਾਂ ਦੀ ਗੱਲ ਨਹੀਂ।
ਪੰਚਾਇਤ ਸੈਕਟਰੀ ਕੋਲ ਜਾਂਦੀ ਰਹੀ ਹੈ ਅਤੇ ਰੋੜੀ ਸਾਹਿਬ ਕੋਲ?
ਸੈਕਟਰੀ ਕੋਲ ਜਾਂਦੀ ਰਹੀ ਹੈ, ਰੋੜੀ ਸਾਹਿਬ ਕੋਲ ਵੀ ਜਾਂਦੇ ਸੀ।
ਹਾਂਜੀ।
ਸਾਨੂੰ ਵਿਸ਼ਵਾਸ ਦਵਾਇਆ ਗਿਆ ਕਿ ਆਊਗੀਆਂ, ਇੱਦਾਂ ਦੀਆਂ ਸਾਨੂੰ ਮਾਣ ਆ ਵੀ ਸਰਕਾਰ ਨੇ ਵਿਸ਼ਵਾਸ ਨਹੀਂ ਦਵਾਇਆ ਭੇਜੂਗੇ, ਹੁਣ ਭੇਜ ਦੇਣ, ਸਾਨੂੰ ਕੋਈ ਸਮੱਸਿਆ ਨਹੀਂ।
ਹੂੰ।
ਜਿੱਥੇ ਤੱਕ ਗੱਲ ਪਾਣੀ ਦੀ ਆ, ਇਹ ਤਾਂ ਭਾਈਬੰਦੀ ਤੌਰ 'ਤੇ ਨਾਲ ਦੇ ਖੇਤਾਂ ਵਾਲਿਆਂ ਨੂੰ ਕਹੀਦਾ, ਓਵਰਫਲੋ ਦਾ ਪਾਣੀ ਕਿਸੇ ਦੇ ਖੇਤਾਂ ਵਿੱਚ ਪਾਈਦਾ ਨਾਲ ਲੱਗਦੇ।
ਨਹੀਂ ਨਹੀਂ, ਚਲੋ ਹਾਂਜੀ ਹਾਂਜੀ।
ਨਹੀਂ ਵੈਸੇ ਗੱਲ ਕਰਦਾ, ਜੇ ਅਦਰਵਾਈ ਉਹ ਪਾਣੀ ਨਾ ਕੱਢੀਏ ਫਿਰ ਤਾਂ ਰੋਡ ਦੇ ਵਿੱਚ ਪਾਣੀ ਘੁੰਮੂ, ਸਾਰਾ ਗਰਾਊਂਡ ਦੇ ਵਿੱਚ ਘੁੰਮੂ।
ਹੂੰ ਹੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅਤੇ ਹੁਣ ਆਪਾਂ ਸਰਕਾਰ 'ਤੇ ਆ ਜਾਈਏ। ਇਹ ਸਰਪੰਚ ਸਾਹਿਬ, ਜਿੱਦਾਂ ਹੁਣ ਇਸ ਟਾਈਮ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਹੈ ਪੰਜਾਬ ਦੇ,
ਮੁੱਖ ਮੰਤਰੀ
ਹੂੰ।
ਉਹਨਾਂ ਦੇ ਬਾਰੇ ਤੁਹਾਡਾ ਤੁਹਾਡਾ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਨੇ ਉਹਨਾਂ ਬਾਰੇ?
ਬਹੁਤ ਵਧੀਆ ਇਨਸਾਨ, ਅਸੀਂ ਉਹਨਾਂ ਨਾਲ ਸਹਿਮਤ ਹਾਂ।
ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ।
ਹਾਂਜੀ।
ਹਾਂ, ਬਹੁਤ ਵਧੀਆ ਇਨਸਾਨ ਨੇ।
ਠੀਕ ਹੈ ਜੀ।
ਹਾਂ, ਸਾਡੇ ਪਿੰਡ ਦੇ ਕੰਮ ਕਰਨ।
ਠੀਕ ਹੈ ਜੀ।
ਹਾਂ, ਵੱਧ ਤੋਂ ਵੱਧ ਵਿਕਾਸ ਹੋਵੇ।
ਅਸੀਂ ਵੀ ਗਾਹਾਂ ਨੂੰ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰਾਂਗੇ।
ਠੀਕ
ਅਸੀਂ ਵੀ ਉਹਨਾਂ ਦੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ।
ਠੀਕ ਹੈ ਜੀ। ਅਤੇ ਤੁਸੀਂ ਕੀ ਸੋਚਦੇ ਨੇ ਸਰਪੰਚ ਆਪਣੇ ਸਾਡੇ ਮਾਨਯੋਗ ਜੋ ਮੁੱਖ ਮੰਤਰੀ ਹੈ ਸਰਦਾਰ ਭਗਤ ਭਗਵੰਤ ਮਾਨ ਸਿੰਘ?
ਭਗਵੰਤ ਸਿੰਘ ਮਾਨ ਬਹੁਤ ਵਧੀਆ ਉਹਨਾਂ ਦੀ ਸੋਚ ਆ।
ਹਾਂਜੀ
ਉਹਨਾਂ ਨੇ ਕਿਹਾ ਅਸੀਂ ਵਿਕਾਸ ਦੇ ਕੰਮ ਕਰਾਂਗੇ।
ਹਾਂਜੀ।
ਪਹਿਲਾਂ ਇਹਨੂੰ ਐਲਾਨ ਕਰ ਚੁੱਕੇ ਸੀ ਕਿ ਜਿਹੜੇ ਵੱਧ ਤੋਂ ਵੱਧ ਸਰਬਸੰਮਤੀ ਕਰੋ, ਪਿੰਡਾਂ 'ਚ ਬੈਰ ਬੈਰ ਵਿਰੋਧ ਮਿਟੇ।
ਬਿਜਲੀ ਜਿਹੜਾ ਜਿਹੜੀ ਉਹਨਾਂ ਨੇ ਫ੍ਰੀ ਕੀਤੀ ਆ, ਉਹਦੇ ਬਾਰੇ ਤੁਸੀਂ ਕੁਛ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਆ। ਹਰ ਇੱਕ ਘਰ ਦਾ ਪੰਜ ਪੰਜ ਤੋਂ ਸੱਤ ਹਜ਼ਾਰ ਦੇ ਬਿੱਲ ਕਿਸੇ ਦਾ ਆਮ ਨਹੀਂ ਘੱਟ ਆਉਂਦਾ ਸੀ, ਲੇਕਿਨ ਐਸੀ ਭਾਈਚਾਰੇ ਦਾ ਤਾਂ ਪਹਿਲਾਂ ਹੀ ਮਾਫ ਸੀ। ਉਹਨੇ ਜ਼ਿਮੀਂਦਾਰਾਂ ਨੂੰ ਵੀ ਬਰਾਬਰ ਰੱਖਿਆ, ਜ਼ਿਮੀਂਦਾਰ ਭਰਾਵਾਂ ਨੂੰ ਸਾਰਿਆਂ ਨੂੰ ਏਕ ਸੀ ਰੱਖਿਆ, ਸਾਰਿਆਂ ਨੂੰ ਬਰਾਬਰ।
ਹੂੰ। ਬਰਾਬਰ ਰੱਖਿਆ।
ਹਾਂਜੀ ਹਾਂਜੀ, ਸਾਰਿਆਂ ਦੇ ਬਿੱਲ ਮਾਫ ਕੀਤੇ, ਬਿੱਲ ਜ਼ੀਰੋ ਆਉਂਦੇ ਆ ਤਕਰੀਬਨ।
ਠੀਕ ਹੈ ਜੀ।
ਹਾਂਜੀ, ਵਾਸ਼ਿੰਗ ਮਸ਼ੀਨਾਂ ਚੱਲਦੀਆਂ ਘਰ 'ਚ, ਮੋਟਰਾਂ ਚੱਲਦੀਆਂ ਬਿਲਕੁਲ, ਜੋ ਤਿੰਨ ਸੌ ਯੂਨਿਟਾਂ ਮਾਫ ਹੈ ਨਾ, ਬਿਲਕੁਲ
ਹੂੰ।
ਗਰਮੀ ਤਿੰਨ ਸੌ
ਜ਼ੀਰੋ ਬਿੱਲ ਆ ਰਿਹਾ। ਬਹੁਤ ਵਧੀਆ, ਸਾਨੂੰ ਮਾਣ।
ਠੀਕ ਹੈ ਜੀ।
ਹਾਂਜੀ
ਉੱਪਰਲੀ ਯੂਨਿਟ ਦੇ ਪੈਸੇ ਲੈ ਜਾਣੇ, ਹੁਣ ਲਾਉਂਦੇ ਛੇ ਸੌ ਯੂਨਿਟ ਦੇ ਪੈਸੇ।
ਅਤੇ ਇੱਕ ਨਾ ਸਰਪੰਚ ਸਾਹਿਬ, ਸਾਡੇ ਜਿੱਦਾਂ ਹਲਕੇ ਨੂੰ ਕਹਿ ਲਈਏ ਕਿ ਪਹਿਲੀ ਵਾਰ
ਛੇ ਸੌ
ਹੋਰ
ਸਾਡੇ ਹਲਕੇ ਨੂੰ ਪਹਿਲੀ ਵਾਰ ਕਿਸੇ ਕਿਸੇ ਵੀ ਪਾਰਟੀ ਨੇ ਅੱਜ ਤੱਕ ਕੋਈ ਰੈਂਕ ਦਿੱਤਾ ਨਾ, ਉਹ ਇੱਕ ਹੀ ਪਾਰਟੀ ਨੇ ਦਿੱਤਾ, ਉਹ ਪਾਰਟੀ ਹੈ ਆਪ।
ਇੱਧਰ ਉੱਧਰ
ਹਾਂਜੀ
ਇਸ ਤੋਂ ਪਹਿਲਾਂ ਕਿਸੇ ਵੀ ਪਾਰਟੀ ਨੇ ਸਾਡੇ ਹਲਕੇ ਨੂੰ ਕੋਈ ਰੈਂਕ ਨਹੀਂ ਦਿੱਤਾ।
ਹਾਂਜੀ ਹਾਂਜੀ
ਠੀਕ ਹੈ ਜੀ। ਆਪ ਇਕਲੌਤੀ ਪਾਰਟੀ ਹੈ ਜਿਹਨੇ ਕੋਈ ਸਾਡੇ ਹਲਕੇ ਨੂੰ ਰੈਂਕ ਦੇ ਕੇ ਨਿਵਾਜਿਆ।
ਹਾਂਜੀ
ਕਿ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੋ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਜਿਨ੍ਹਾਂ ਨੂੰ ਬਣਾਇਆ ਗਿਆ, ਅਤੇ ਤੁਸੀਂ ਉਹਨਾਂ ਦੇ ਕੰਮਕਾਜ ਤੋਂ ਕਿਵੇਂ ਹੋ, ਪ੍ਰਭਾਵਿਤ ਹੋ?
ਹਾਂਜੀ
ਖੁਸ਼ ਹਾਂ।
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਕਰਦੇ ਆ ਉਹ, ਬਹੁਤ ਵਧੀਆ ਇਨਸਾਨ ਨੇ।
ਹਾਂਜੀ।
ਹਾਂਜੀ,
ਨਹੀਂ, ਖੁਸ਼ ਤਾਂ ਹੈਗੇ, ਜੇ ਹੁਣ
ਹਾਂਜੀ,
ਬਹੁਤ ਵਧੀਆ।
ਸਾਨੂੰ ਕੋ ਪਿੰਡ ਨੂੰ ਵੀ ਮਿਲੂਗਾ ਤਾਂ ਹੀ ਅਸੀਂ
ਬਿਲਕੁਲ।
ਚਲੋ ਕਰਾਂਗੇ ਹੁਣ ਆਪੇ
ਖੁਸ਼ ਹੋਵਾਂਗੇ।
ਇੱਕ ਸਾਡੀ
ਅਤੇ
ਜ਼ਰੂਰੀ ਤਾਂ ਪੰਚਾਇਤ ਸਹਿਮਤ ਹੋਣੀ ਹੈ।
ਸਮੱਸਿਆ ਆ ਵੀ ਸਾਡੇ ਪਿੰਡ 'ਚ ਕੋਈ ਡਾਕਟਰ ਹੈ ਨਹੀਂ ਗਾ।
ਹਾਂਜੀ।
ਸਾਡੇ ਪਿੰਡ 'ਚ ਕੋਈ ਡਾਕਟਰ ਹੈ ਨਹੀਂ ਗਾ। ਸਾਨੂੰ ਹੋਸਪਿਟਲ ਆਪਣੇ ਆਪ ਸਰਕਾਰ ਵਾਲੇ ਖੋਲ੍ਹ ਕੇ ਦੇਣ।
ਠੀਕ ਹੈ ਜੀ। ਇਹ ਵੀ ਤੁਹਾਡੀ ਸਮੱਸਿਆ ਵਾ ਕਿ ਪੰਚ ਸਾਹਿਬ ਦੀ ਕਿ ਪਿੰਡ ਦੇ ਵਿੱਚ ਹਸਪੀਟਲ ਕੋਈ ਨਹੀਂ ਹੈਗਾ, ਛੋਟਾ
ਸਾਨੂੰ ਛੋਟਾ ਡਾਕਟਰ ਇਹ ਭਾਵੇਂ ਭੇਜ ਦੇਣ,
ਕੋਈ ਡਾਕਟਰ ਵੀ ਹੈ
ਡਾਕਟਰ,
ਹਾਂ ਸਾਨੂੰ ਚਾਹੀਦਾ
ਨਹੀਂ ਗਾ ਸਾਡੇ।
ਡਿਸਪੈਂਸਰੀ ਵਗੈਰਾ ਹੀ ਖੋਲ੍ਹ ਦੇਣਾ, ਉਹੀ ਉਹੀ ਬਹੁਤ ਹੈ,
ਛੋਟੀ ਡਿਸਪੈਂਸਰੀ। ਹਾਂ ਦਸ
ਥੋੜ੍ਹਾ ਜਿਹਾ ਵੀ ਕੋਈ ਬਿਮਾਰ ਵੀ ਹੋ ਜਾਂਦਾ, ਸਾਨੂੰ ਸ਼ਹਿਰਾਂ ਵਿੱਚ ਜਾਣਾ ਪੈਂਦਾ।
ਸ਼ਹਿਰਾਂ ਵਿੱਚ ਜਾਣਾ ਪੈਂਦਾ।
ਬਿਲਕੁਲ ਸਾਡੇ ਪਿੰਡ
ਤੁਸੀਂ ਪੰਚ ਸਾਹਿਬ ਦੱਸੋ ਕਿੱਦਾਂ ਦੇਖਦੇ ਹੋ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਜੋ ਸਾਡੇ ਪਹਿਲੀ ਵਾਰ ਕਿਸੇ ਸਰਕਾਰ ਨੇ ਜੋ ਸਾਨੂੰ ਇਹ ਮਿਨਿਸਟਰੀ ਬਖਸ਼ੀ ਹੈ, ਉਹ ਆਪ ਸਰਕਾਰ ਹੈ। ਇਸ ਤੋਂ ਪਹਿਲਾਂ ਕਦੇ ਵੀ ਸਾਡੇ ਗੜ੍ਹਸ਼ੰਕਰ ਹਲਕੇ ਵਿੱਚ ਮਿਨਿਸਟਰੀ ਅੱਜ ਤੱਕ ਨਹੀਂ ਆਈ। ਪਹਿਲਾਂ ਤਾਂ ਆਪ ਸਰਕਾਰ ਲਈ ਅਸੀਂ ਇਹ ਇਸ ਗੱਲੋਂ ਹੀ ਧੰਨਵਾਦ ਕਰਦੇ ਹਾਂ ਕਿ ਸਾਡੇ ਹਲਕੇ ਨੂੰ ਉਹਨਾਂ ਨੇ ਇੰਨਾ ਪਿਆਰ ਦਿੱਤਾ। ਅਤੇ ਦੂਜਾ ਤੁਸੀਂ ਇਹ ਦੱਸੋ ਕਿ ਉਹਨਾਂ ਦੇ ਕੰਮ ਤੋਂ ਤੁਸੀਂ ਕਿੰਨਾ ਕੁ ਪ੍ਰਭਾਵਿਤ ਹੋ ਜੀ?
ਇਹਨਾਂ ਉੱਪਰ ਨੂੰ ਰੱਖ ਮਾੜਾ ਉੱਥੋਂ ਤਾਂ ਆ ਗਏ ਉਧਰ
ਅਸੀਂ ਬਹੁਤ ਖੁਸ਼ ਹਾਂ।
ਲੈ
ਸਰਕਾਰ 'ਚ ਪਹਿਲੀ ਵਾਰੀ ਇੰਨਾ ਵੱਡਾ ਮਾਣ ਮਿਲਿਆ ਸਰਦਾਰ ਜੈ ਕਿਸ਼ਨ ਸਿੰਘ ਜੀ ਰੋੜੀ ਨੂੰ। ਵਿਧਾਨ ਸਭਾ ਤੋਂ ਡਿਪਟੀ ਸਪੀਕਰ ਚੁਣਿਆ ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਪੰਜਾਬ ਨੇ। ਗੜ੍ਹਸ਼ੰਕਰ 'ਚ ਇੰਨਾ ਵੱਡਾ ਅਹੁਦਾ ਮਿਲਿਆ, ਬਹੁਤ ਸਾਨੂੰ ਮਾਣ ਵਾਲੀ ਗੱਲ ਹੈ।
ਪੰਜਾਬ ਵਿੱਚ ਮਿਲਿਆ।
ਇਸ ਸਰਕਾਰ ਤੋਂ ਸਾਨੂੰ ਆਸ ਵੀ ਆ ਕਿ ਗੜ੍ਹਸ਼ੰਕਰ ਨੂੰ ਇੰਨਾ ਮਾਣ ਮਿਲਿਆ, ਸਾਡੇ ਪਿੰਡ ਨੂੰ ਵੀ ਖੁੱਲ੍ਹਾ ਗੱਫਾ ਹੁਣ ਮਿਲੇ। ਅਸੀਂ ਰੋੜੀ ਸਾਹਿਬ ਤੋਂ ਇਹੀ ਆਸ ਕਰਦੇ ਹਾਂ ਕਿ ਸਾਡੇ ਪਿੰਡ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਵੇ। ਆਉਣ ਵਾਲੇ ਟਾਈਮ ਵਿੱਚ ਵੀ ਅਸੀਂ ਇਹਦੇ ਨਾਲ ਆ। ਸਾਡੇ ਪਿੰਡ ਨੂੰ ਵਧੀਆ ਸੋਚ ਰੱਖਣ, ਵਧੀਆ ਗ੍ਰਾਂਟ ਦੇਣ, ਪਾਣੀ ਦੀ ਸਮੱਸਿਆ, ਜੋ ਵੀ ਪਿੰਡ ਦੀਆਂ ਸਮੱਸਿਆ ਸਾਰੀਆਂ ਅਸੀਂ ਪਿੰਡ ਵਿੱਚ ਇਕੱਠ ਕਰਕੇ ਸਾਰਾ ਵਿਚਾਰ ਵਟਾਂਦਰਾ ਕਰਾਂਗੇ, ਫਿਰ ਅਸੀਂ ਉਹਨਾਂ ਨੂੰ ਮਾਣ ਪੱਤਰ ਦੇਵਾਂਗੇ, ਮੰਗ ਪੱਤਰ। ਹਾਂਜੀ, ਪਿੰਡ 'ਚ ਬੁਲਾਵਾਂਗੇ ਉਹਨਾਂ ਨੂੰ, ਮੰਗ ਪੱਤਰ ਦੇਵਾਂਗੇ ਕਿ ਸਾਡੀਆਂ ਇਹ ਸਮੱਸਿਆ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਹਾਂਜੀ ਹਾਂਜੀ, ਬਹੁਤ ਧੰਨਵਾਦ।
ਅਤੇ ਇਸ ਤੋਂ ਬਾਅਦ ਆਏ ਨੇ ਇੱਕ ਆਪਾਂ ਹੁਣ ਜਿਹੜੀ ਮੇਜਰ ਪ੍ਰੋਬਲਮ ਹੈ, ਜਿਹੜੀ ਕਿ ਸਾਡੇ ਪੰਜਾਬ ਦੀ ਬਣਦੀ ਜਾ ਰਹੀ ਹੈ ਜੀ, ਜਵਾਨੀ, ਠੀਕ ਹੈ ਜੀ, ਨਸ਼ਾ, ਕੋਹੜ ਜਿਹਨੂੰ ਆਪਾਂ ਕਹਿੰਦੇ ਹਾਂ ਜੀ, ਠੀਕ ਹੈ ਜੀ।
ਬਿਲਕੁਲ
ਇਸ ਕੋਹੜ ਦੇ ਵਿੱਚ ਕਾਫੀ ਮੁੰਡੇ ਪੈ ਕੇ ਕਿੰਨੀਆਂ ਮਾਵਾਂ ਦੇ ਜਿੱਦਾਂ ਕਹਿੰਦੇ ਜਾਂਦੇ ਜਿਹੜੀਆਂ ਉਹ ਸੁੰਨ ਹੋ ਗਈਆਂ, ਕੁੱਖਾਂ ਸੁੰਨ ਹੋ ਗਈਆਂ, ਸੁੰਨੀਆਂ ਹੋ ਗਈਆਂ, ਹੈ ਨਾ।
ਬਿਲਕੁਲ, ਹਾਂਜੀ ਹਾਂਜੀ, ਸਹੀ ਗੱਲ।
ਅਤੇ ਆਪਾਂ ਅੱਜ ਇਸ ਬਾਰੇ ਗੱਲ ਕਰਦੇ ਹਾਂ। ਸਰਪੰਚ ਸਾਹਿਬ ਜੀ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਪਿੰਡ ਵਿੱਚ, ਸੱਚ ਹੀ ਬੋਲਣਾ, ਕਿ ਨਸ਼ਾ ਹੈ?
ਅੱਛਾ ਜੀ। ਨਹੀਂ ਜੀ, ਸਾਡੇ ਪਿੰਡ ਨਹੀਂ, ਸਾ ਬਿਲਕੁਲ ਨਹੀਂ।
ਬਿਲਕੁਲ ਨਹੀਂ ਜੀ,
ਮਹਾਰਾਜ ਦੀ ਬਹੁਤ ਮਿਹਰ ਆ, ਬੱਚੇ ਬਹੁਤ ਚੰਗੇ। ਹਾਂ,
ਪੱਕੀ ਗੱਲ ਹੈ ਜੀ ਇਹ?
ਹਾਂਜੀ,
ਹਾਂਜੀ ਹਾਂਜੀ,
ਹਾਂਜੀ ਹਾਂਜੀ, ਸਾਡੇ ਪਿੰਡ
ਪੱਕੀ।
ਬਿਲਕੁਲ, ਇਸ ਇਸ ਗੱਲ ਦਾ ਸਰਕਾਰ ਨੂੰ ਪਤਾ ਜੀ।
ਨਹੀਂ ਨਸ਼ਾ, ਮਹਾਰਾਜ ਦੀ ਬਹੁਤ ਮਿਹਰ ਹੈ ਸਾਡੇ ਬੱਚਿਆਂ 'ਤੇ ਤਾਂ ਕੋਈ ਨਸ਼ੇ ਦਾ ਇੱਦਾਂ ਦਾ ਕੰਮ ਨਹੀਂ ਹੈ।
ਅੱਛਾ ਜੀ।
ਹਾਂਜੀ।
ਅਤੇ ਅੱਜ ਤੱਕ ਤੁਹਾਡੇ ਪਿੰਡ ਵਿੱਚ ਕੋਈ ਇੱਦਾਂ ਦਾ ਨਸ਼ੇ ਦਾ ਕੰਮ ਨਹੀਂ ਹੈ? ਕੋਈ ਬਾਹਰੋਂ ਵੇਚਣ ਵਗੈਰਾ ਤਾਂ ਨਹੀਂ ਕੋਈ?
ਨਹੀਂ ਨਹੀਂ। ਨਹੀਂ ਨਹੀਂ
ਨਹੀਂ ਨਹੀਂ,
ਨਹੀਂ ਨਹੀਂ,
ਨਹੀਂ, ਸਾਡੇ ਪਿੰਡ ਨਹੀਂ ਕੋਈ ਵੀ, ਸਾਡੇ ਪਿੰਡ ਦੇ ਬੱਚੇ ਬਹੁਤ
ਕੋਈ
ਜੇ ਲੈਣਾ ਨਹੀਂ ਕਿਸੇ ਨੇ
ਚੰਗੇ ਆ।
ਸਾਡੇ ਪਿੰਡ ਨਸ਼ਾ ਇੱਦਾਂ ਦਾ ਹੈ ਹੀ ਨਹੀਂ।
ਵੇਚਣਾ, ਜੇ ਲੈਣਾ ਨਹੀਂ ਕਿਸੇ ਨੇ ਵੇਚਣ ਕੇ ਲੈਣਾ ਸੀ।
ਸਾਡੇ ਪਿੰਡ ਦਾ ਨਸ਼ੇ ਦਾ ਕੋਈ ਕੰਮ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਫਿਰ ਵੀ ਜਿੱਦਾਂ ਕਹਿ ਦਈਏ, ਮੈਂ ਤੁਹਾਨੂੰ ਇੱਕ ਸੁਝਾਅ ਦੇਣਾ ਚਾਹੁੰਦਾ ਹਾਂ ਸਰਪੰਚ ਸਾਹਿਬ ਜੀ, ਜਿੱਦਾਂ ਕਹਿੰਦੇ ਹੁੰਦੇ ਅੱਗ ਬਲਦੀ ਬਲਦੀ ਕਹਿੰਦੇ ਹੁੰਦੇ ਗਾਹਾਂ ਚਲੀ ਜਾਂਦੀ ਹੁੰਦੀ ਆ,
ਹਾਂਜੀ।
ਚੱਲ ਫੈਲ ਜਾਂਦੀ ਹੈ,
ਹਾਂਜੀ।
ਫਿਰ ਵੀ ਤੁਸੀਂ ਜਿਹੜੇ ਆਪਣੇ ਮੈਂਬਰ ਹੋ, ਇਹ ਸਿਰਫ ਜਿਹੜੇ ਆਪਣੇ ਪੰਜ ਮੈਂਬਰ ਹੋ ਤੁਸੀਂ, ਛੇਵੇਂ ਤੁਸੀਂ ਹੋ, ਆਪਣੇ ਆਪਣੇ ਜਿਹੜਾ ਤੁਹਾਡਾ ਉਹ ਹੈ ਵਾਰਡ ਹੈ, ਉਹਨਾਂ 'ਚ ਥੋੜ੍ਹਾ ਬਹੁਤਾ ਧਿਆਨ ਰੱਖੇ ਜ਼ਰੂਰ ਰੱਖਿਆ ਕਰੋ, ਠੀਕ ਹੈ, ਹੈ ਨਾ, ਕਿ ਕੋਈ ਕੋਈ ਇਸ ਤਰ੍ਹਾਂ ਦੇ ਕੋਈ ਗਲਤ ਪਾਸੇ ਕੋਈ ਸੰਗਤ 'ਚ ਨਿਆਣਾ ਪੈਂਦਾ ਤਾਂ ਨਹੀਂ ਹੈ ਜੇ, ਹੈ ਨਾ?
ਹਾਂਜੀ। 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 ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ, ਧਿਆਨ ਰੱਖਾਂਗੇ, ਜੇ ਕੋਈ ਹੋਵੇ ਵੀ ਤਾਂ ਧਿਆਨ ਰੱਖਾਂਗੇ ਜ਼ਰੂਰ।
ਹਾਂਜੀ
ਪਰ ਫਿਰ ਵੀ ਮਹਾਰਾਜ ਦੀ ਬਹੁਤ ਕਿਰਪਾ ਹੈ ਸਾਡੇ ਬੱਚੇ 'ਤੇ।
ਹਾਲੇ ਤੱਕ ਤਾਂ ਤੁਹਾਨੂੰ ਮੈਂ ਉਹੀ ਕਹੀ ਜਾਂਦਾ, ਅੱਜ ਤੱਕ ਤਾਂ ਰੱਬ ਦੀ ਬਹੁਤ ਕਿਰਪਾ ਆ।
ਹਾਂ ਹਾਂਜੀ।
ਤਾਂ ਮੈਂ ਕਹਿੰਦਾ ਕਿ ਸਾਨੂੰ ਸਾਵਧਾਨ ਹੋਣਾ ਪੈਣਾ।
ਹਾਂਜੀ।
ਜਿੱਦਾਂ ਹੁਣ ਹਰੇਕ ਪਿੰਡ ਦੇ ਸਰਪੰਚ ਸਤਰਕ ਹੋ ਜਾਣ, ਪੰਚ ਸਤਰਕ ਹੋ ਜਾਣ, ਮੈਂ ਨਹੀਂ ਸੋਚਦਾ ਕਿ ਪਿੰਡਾਂ ਵਿੱਚ ਨਸ਼ਾ ਆ ਜਾਊਗਾ।
ਹਾਂਜੀ। ਹਾਂਜੀ।
ਇਸ ਤਰ੍ਹਾਂ ਤੁਸੀਂ ਦੱਸੋ, ਪਿੰਡ ਵਿੱਚ ਨਸ਼ਾ ਆ ਨਹੀਂ ਸਕਦਾ ਜੇ ਪੰਚ ਸਰਪੰਚ ਪੂਰੀ ਤਰ੍ਹਾਂ ਡਟ ਕੇ ਪਿੰਡ ਵਿੱਚ ਆਪਣਾ ਰੋਲ ਨਿਭਾਉਣ।
ਹਾਂਜੀ। ਹਾਂਜੀ।
ਨਹੀਂ ਆ ਸਕਦਾ ਨਾ?
ਨਹੀਂ ਜੀ ਨਹੀਂ, ਆਪ ਅਸੀਂ ਖਿਆਲ ਰੱਖਾਂਗੇ ਜੀ।
ਹਾਂਜੀ।
ਹਾਂ, ਸਾਰੇ ਆਪਣੇ ਵਾਰਡਾਂ ਦਾ ਖਿਆਲ ਰੱਖੂਗੇ।
ਹਾਂਜੀ।
ਨਹੀਂ, ਨਸ਼ਾ ਨਹੀਂ ਆਉਣ ਦਿੰਦੇ ਪਿੰਡ ਦੇ ਵਿੱਚ।
ਠੀਕ ਹੈ ਜੀ। ਤੁਸੀਂ ਹੁਣ ਸਰ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਇਸ ਵਿਸ਼ੇ 'ਤੇ ਕਿ ਜਿੱਦਾਂ ਹੁਣ ਦੇਖੋ ਹਰ ਹਰੇਕ ਆਪਣੇ ਤੁਹਾਡੇ ਪਿੰਡ 'ਤੇ ਨਹੀਂ ਹੁਣ ਮੈਂ ਲਾਣਾ, ਜਿੱਦਾਂ ਹੋਰ ਪਿੰਡਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ।
ਹਾਂਜੀ ਹਾਂਜੀ ਬਿਲਕੁਲ।
ਜਿੱਦਾਂ ਕਹਿ ਦਈਏ ਕਿ ਹਰੇਕ ਪਿੰਡ ਵਿੱਚ ਜਿ- ਜਿੰਨੇ ਵਾਰਡ ਹੁੰਦੇ ਆ, ਹਰੇਕ ਵਾਰਡ ਵਿੱਚ ਜੇ ਰਲ ਕੇ ਪਿੰਡ ਵਿੱਚ ਸਖਤਾਈ ਕਰਨ, ਜਿਹੜੇ ਬੱਚੇ ਪੀਂਦੇ ਆ ਉਹਨਾਂ ਦਾ ਇਲਾਜ ਕਰਾਉਣ, ਜਿਹੜੇ ਵੇਚਦੇ ਆ ਉਹਨਾਂ ਨੂੰ ਚੁਕਾਉਣ, ਠੀਕ ਹੈ ਨਾ, ਤਾਂ ਫਿਰ ਤੁਹਾਨੂੰ ਲੱਗਦਾ ਕਿ ਭਈ ਨਸ਼ਾ ਖਤਮ ਹੋ ਸਕਦਾ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹੋ ਸਕਦਾ ਜੀ। ਸਾਨੂੰ ਬਹੁਤ ਮਾਣ ਵਾਲੀ ਗੱਲ ਆ। ਇਸ ਬਾਰੇ ਤੁਸੀਂ ਥਾਣਾ ਗੜ੍ਹਸ਼ੰਕਰ ਸਮੁੰਦੜਾ ਚੌਂਕੀ ਤੋਂ ਪੂਰੀ ਰਿਪੋਰਟ ਲੈ ਸਕਦੇ ਆ ਸਾਡੇ ਪਿੰਡ ਬਾਰੇ। ਸਾਡਾ ਪਿੰਡ ਇਸ ਗੱਲ ਲਈ ਬਹੁਤ ਪਹਿਲ ਦੇ ਆਧਾਰ ਤੇ ਚੰਗਾ ਆ। ਸਾਡੇ ਪਿੰਡ ਇੱਕ ਵੀ ਕੇਸ ਕੋਈ ਚਿੱਟੇ ਵਾਲਾ ਨਹੀਂ ਦੱਸ ਸਕਦੇ ਜੀ।
ਨਹੀਂ ਨਹੀਂ, ਮੈਂ ਉਹ ਤਾਂ ਤੁਹਾਡੀ ਗੱਲ ਸਹਿਮਤ ਹਾਂ, ਮੈਂ ਉਹ ਸਹਿਮਤ ਹਾਂ ਤੁਹਾਡੀ ਗੱਲ ਨਾਲ।
ਹਾਂਜੀ ਹਾਂ ਬਿਲਕੁਲ, ਹਾਂ ਆਉਣ ਵਾਲੇ ਟਾਈਮ 'ਚ ਵੀ ਅਸੀਂ ਤੁਹਾਨੂੰ ਆਸ ਦਿਵਾਉਂਦੇ ਹਾਂ। ਹਾਂਜੀ ਹਾਂਜੀ ਹਾਂਜੀ
ਹਾਂ, ਮੈਂ ਤੁਹਾਡੇ ਨਾਲ ਜਿਹੜੀ ਗੱਲ ਕੀਤੀ ਸੀ ਨਾ, ਇਹ ਤੁਹਾਡੇ ਪਿੰਡ ਮੁਤਾਬਕ ਨਹੀਂ ਕੀਤੀ ਸੀ ਗੱਲ। ਮੇਰੇ ਕਹਿਣ ਦਾ ਮਤਲਬ ਸੀ ਕਿ ਜੇ ਬਾਕੀ ਪਿੰਡਾਂ ਦੇ ਵਿੱਚ, ਆਮ ਪਿੰਡਾਂ ਦੀ ਗੱਲ ਕਰਦਾ ਸੀ ਮੈਂ, ਜੇ ਜਿਹੜੇ ਪਿੰਡਾਂ 'ਚ ਜਿੱਦਾਂ ਹੁਣ ਕਹਿੰਦੇ ਜ਼ਿਆਦਾ ਨਸ਼ਾ ਵਿਕਦਾ, ਉਹ ਪਿੰਡਾਂ ਦੇ ਜੇ ਸਰਪੰਚ ਪੰਚ ਆਪਣਾ ਆਪਣਾ ਵਾਰਡ ਸਮਝਣ, ਹੈ ਨਾ, ਘਰੇ ਸਮਝਣ ਤਾਂ ਫਿਰ
ਸਾਰੇ ਆਮ ਪਿੰਡਾਂ ਦੀ ਗੱਲ ਕਰਦੇ। ਹਾਂ ਹਾਂ ਠੀਕ ਠੀਕ ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਚਾਹਣ ਸਮਝਣ, ਹਾਂ ਬਿਲਕੁਲ, ਆਪਣਾ ਘਰੇ ਸਮਝਣ, ਬਾਹਰ ਨਹੀਂ, ਆਪਣਾ ਘਰ ਸਮਝਣ।
ਕੁਲਵੰਤ
ਤੇ ਉੱਪਰ ਉਹਨਾਂ 'ਤੇ ਲਾਉਣ ਰੋਕ, ਤਾਂ ਤੁਹਾਨੂੰ ਲੱਗਦਾ ਉਹ ਬਚ ਸਕਦੇ?
ਬਿਲਕੁਲ ਬਚ ਸਕਦੇ ਜੀ।
ਹੈ ਨਾ?
ਵੈਸੇ ਸਰਕਾਰ ਨੇ ਬਹੁਤ ਸਕੰਜਾ ਇਸ ਮਾਮਲੇ ਤੇ ਕੱਸਿਆ ਹੈ।
ਹੂੰ ਹੂੰ
ਅਸੀਂ ਦੇਖਦੇ ਹਾਂ ਕਿ ਦੇਨੋਵਾਲ ਵੀ ਆਉਣ ਵਾਲੇ ਟਾਈਮ 'ਚ ਕਈ ਕਈ ਦਿਨਾਂ ਬਾਅਦ ਉੱਥੇ ਲਾਸ਼ਾਂ ਮਿਲਦੀਆਂ ਸੀ।
ਮਸ਼ੀਨ ਨਾ ਭਈਏ।
ਹਾਂ
ਅੱਜ ਸਰਕਾਰ ਨੇ ਪੂਰੀ ਨੱਥ ਪਾ ਕੇ ਰੱਖੀ ਹੋਈ, ਪੂਰਾ ਕੰਟਰੋਲ ਕੀਤਾ ਹੈ।
ਨਾਈਨਟੀ ਫਾਈਵ ਪਰਸੈਂਟ ਉੱਥੇ ਨਸ਼ਾ ਬੰਦ ਕੀਤਾ ਹੋਇਆ।
ਬਿਲਕੁਲ ਜੀ, ਪਚਾਨਵੇਂ ਪਰਸੈਂਟ ਬਿਲਕੁਲ ਬੰਦ ਕੀਤਾ ਹੈ। ਦਿਨ
ਪੰਜ ਪਰਸੈਂਟ ਹੈ ਜਿਹੜਾ ਇੱਧਰ ਉੱਧਰ ਦੇਈ ਜਾਂਦੇ ਹਲੇ ਵੀ।
ਚਲੋ ਸਾਈਡ ਤੇ ਥੋੜਾ ਲੁਕਾ ਛੁਪੀ ਹੋਊਗੀ, ਵੈਸੇ ਅੱਗੇ ਤਾਂ ਸ਼ਰੇਆਮ ਇਹ ਘੁੰਮਦੇ ਸੀ, ਜਿੱਦਾਂ ਨਸ਼ੇੜੀ ਰੋਡ ਤੇ ਤੁਹਾਨੂੰ ਮਿਲੂਗੇ, ਖੇਤਾਂ 'ਚ ਪਏ ਮਿਲੂਗੇ।
ਹਾਂਜੀ। ਬਿਲਕੁਲ ਬਿਲ ਬਿਲਕੁਲ ਬਿਲਕੁਲ ਬਿਲਕੁਲ।
ਇਸ ਵੇਲੇ ਗੜ੍ਹਸ਼ੰਕਰ ਪੁਲਿਸ ਸਟੇਸ਼ਨ ਨੇ ਇੰਨਾ ਕੁ ਸਕੰਜਾ ਕੱਸਿਆ ਆ, ਤੁਹਾਨੂੰ ਗੜ੍ਹਸ਼ੰਕਰ ਦੇਨੋਵਾਲ ਦੇ ਵਿੱਚ ਬਿਲਕੁਲ ਕੋਈ ਬੱਚਾ ਵੀ ਨਹੀਂ ਦਿਸੂਗਾ।
ਹਾਂਜੀ। ਠੀਕ ਹੈ ਜੀ।
ਕੋਈ ਚੋਰੀ ਛਿਪੇ ਦਿੰਦੇ ਹੋਊਗੇ।
ਹਾਂਜੀ।
ਹਰ ਇੱਕ ਫਰਜ਼ ਬਣਦਾ, ਹਰ ਇੱਕ ਵਾਰਡ ਦੇ ਵਿੱਚ ਪੈਂਚਾਂ ਦਾ, ਸਰਪੰਚਾਂ ਦਾ ਆਪਣਾ ਫਰਜ਼ ਬਣਦਾ, ਆਪਣਾ ਵਾਰਡ ਨਹੀਂ ਆਪਣੇ ਬੱਚੇ ਸਮਝ ਕੇ ਹਰ ਇੱਕ ਪਿੰਡ ਦੇ ਵਿੱਚ ਕਰਨਾ ਤਾਂ ਨਸ਼ਾ ਖਤਮ ਹੋ ਸਕਦਾ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ।
ਕਿਹੜੀ ਗੱਲ ਹੈ?
ਠੀਕ ਹੈ, ਠੀਕ ਹੈ ਜੀ।
ਹਾਂਜੀ ਬਿਲਕੁਲ ਖਤਮ ਹੋ ਸਕਦਾ।
ਹੁਣ ਆਪਾਂ ਜਿਹੜੇ ਤੁਸੀਂ ਉਹ ਕਹਿੰਦੇ ਸੀ, ਆਪਾਂ ਮੌਕੇ ਤੇ ਦੇਖੀਏ ਜੀ ਫਿਰ ਟੋਭੇ ਵਗੈਰਾ, ਚੱਲੀਏ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਓਕੇ। ਸਰਪੰਚ ਸਾਹਿਬ, ਜਿੱਦਾਂ ਹੁਣ ਆ ਅਸੀਂ ਦੇਖ ਰਹੇ ਹਾਂ ਵਿਊ ਆਪਣਾ ਪਾਣੀ ਦਾ, ਇਹ ਹੁਣ ਇਹਦਾ ਕਿੱਦਾਂ ਮਸਲਾ ਹੈ ਕਿ ਸਾਰਾ ਟੋਭੇ ਦੇ ਵਿੱਚੋਂ ਆਇਆ ਹੋਇਆ ਜੀ?
ਹਾਂਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਆਹ ਸਾਰੇ ਪਿੰਡ ਦਾ ਪਾਣੀ ਇੱਥੇ ਪੈਂਦਾ। ਆਹ ਦੇਖ ਲਓ ਤੁਸੀਂ ਕੀ ਹਾਲ ਹੈ ਬਣਿਆ ਵਾ ਸਾਡੇ।
ਹਾਂਜੀ ਹਾਂਜੀ ਹਾਂਜੀ
ਇਹੀ ਫਿਰ ਇੱਥੇ ਸੜਕ 'ਚ ਘੁੰਮਦਾ ਆ, ਸੜਕ ਖਰਾਬ ਹੁੰਦੀ, ਲੰਘਣ ਤੇ ਵੀ ਬਹੁਤ ਔਖਾ ਹੁੰਦਾ ਆ।
ਹਾਂਜੀ। ਫਿਰ ਲੰਘਣ ਵਾਲਿਆਂ ਨੂੰ ਔਖੀ ਹੋ ਜਾਂਦੀ।
ਹਾਂਜੀ।
ਔਰ
ਠੀਕ ਹੈ। ਤੁਸੀਂ ਕਿੱਦਾਂ ਕਹਿੰਦੇ ਸੀ ਕਿ ਤੀਏ ਆਪਾਂ ਲੈ ਕੇ ਗਏ ਹਾਂ?
ਜਾਣੀ ਕਿ ਨਾਲ ਦੇ ਖੇਤੋਂ ਪਾਣੀ ਅਗਲੇ ਦਾ ਜ਼ਰੂਰੀ ਨਹੀਂ ਹੁੰਦਾ, ਕੋਈ ਫਸਲ ਨਹੀਂ ਲੋੜ ਪਾਣੀ ਦੀ, ਇਹਦੇ ਵਿੱਚ ਤੋਂ ਅਸੀਂ ਤਿੰਨ ਚਾਰ ਖੇਤਾਂ ਦਾ ਪਾਈਪ ਪਾ ਕੇ ਆਪਣੇ ਕੋਲੋਂ ਤਾਂ ਕਿਸੇ ਨੂੰ ਖੇਤਾਂ ਨੂੰ ਪਾਣੀ ਦੇਈਦਾ ਵੀ ਥੋੜਾ ਪਾਣੀ ਦਾ ਫਲੋ ਘਟੇ।
ਹਾਂਜੀ। ਹਾਂਜੀ।
ਹੁਣ ਦੇਖ ਦੇਖਦੇ ਹਾਂ ਆਪਾਂ ਪਾਣੀ ਦਾ ਫਲੋ ਕਿੰਨਾ, ਹਜੇ ਕੋਈ ਬਰਸਾਤ ਨਹੀਂ ਪਈ, ਕੋਈ ਮੀਂਹ ਨਹੀਂ ਪਿਆ, ਤਾਂ ਵੀ ਇੰਨਾ ਪਾਣੀ, ਕੁਛ ਅੱਧਾ ਪਾਣੀ ਆ ਰਿਹਾ ਤਾਂ ਅੱਧਾ ਗੰਦਾ ਪਾਣੀ ਅਸੀਂ
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਅੱਧਾ ਤਾਂ ਹਜੇ ਉੱਧਰਲੇ ਛੱਪੜ ਵੀ ਹਜੇ
ਛੱਪੜ ਦੇ ਵਿੱਚ ਪਾ ਰਹੇ ਹਾਂ ਪਿੰਡ ਦੇ।
ਅੱਛਾ, ਪਿੰਡ 'ਚ ਵੀ ਛੱਪੜ
ਹਾਂਜੀ
ਪਿੰਡ
ਹੈਗਾ ਜੀ?
ਹਾਂ, ਪਿੰਡ ਦੇ ਵਿੱਚ ਵੀ ਛੱਪੜ ਆ।
'ਚ ਵੀ, ਉਹ ਵੀ ਦਿਖਾ ਲਾਂਗੇ ਤੁਹਾਨੂੰ, ਉਹ ਵੀ ਛੱਪੜ ਹੈਗਾ ਆ।
ਅੱਛਾ
ਹਾਂਜੀ ਹਾਂਜੀ।
ਹੁਣ ਦੇਖ ਇਹ ਚਲੋ ਕੱਢ ਲੈਂਦੇ ਆ ਪਾਣੀ, ਜੇ ਬਾਈ ਦਾ ਵੇ ਨਾ ਪਾਣੀ ਕੱਢਣ ਤਾਂ ਉਹ ਫਲੋ ਹੋ ਕੇ ਸੜਕ ਦੇ ਵਿੱਚ ਜਾਣਾ, ਵਿੱਚੇ ਸਿਕੰਦਰਪੁਰ ਦੀ ਸੜਕ ਗਲਣੀ ਹੈ, ਵਿੱਚੇ ਪਨਾਮ ਦੀ ਗਲਣੀ, ਵਿੱਚੇ ਬਕਾਪੁਰ ਦੀ ਗਲਣੀ ਆ, ਕਿਉਂਕਿ ਪਾਣੀ ਦੀ ਹੈਗੀ ਢਾਲ ਇਸ ਨੂੰ।
ਹਾਂਜੀ। ਨਹੀਂ, ਜਿੱਦਾਂ ਹੁਣ
ਅਤੇ ਪੰਪ ਲਾ ਕੇ ਅਸੀਂ ਕੱਢੀ ਦਾ।
ਪਾਣੀ ਤਾਂ ਗੋਲੀ ਵਾਂਗੂ ਇੱਧਰ ਨੂੰ ਜਾਂਦਾ ਜੀ, ਜੇ ਨਾ ਉਹ ਕੱਢਣ ਤਾਂ ਫੇਰ ਬਹੁਤ ਔਖੀ ਆ ਇੱਥੇ ਸਾਡੇ ਪਿੰਡ ਨੂੰ।
ਹਾਂਜੀ, ਪੰਪ ਰੱਖਿਆ ਜੀ ਅਸੀਂ ਆਪਣਾ।
ਤੇ ਆਪਣਾ ਜੇ ਜੇ ਜਿਹੜਾ ਤੁਹਾਡਾ ਵਿੱਚ ਟੋਭਾ ਆ, ਜੋ ਤੁਸੀਂ ਦੱਸਦੇ ਆ,
ਇਸ ਕਰਕੇ ਅਸੀਂ ਕਹਿੰਦੇ ਆ ਵੀ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਉੱਥੇ ਪਾਣੀ ਪੈ ਨਹੀਂ ਸਕਦਾ?
ਨਹੀਂ, ਉਹ ਵੀ ਇਹੀ ਸਮੱਸਿਆ ਜੀ, ਉਹ ਵੀ ਮੋਹਰੇ ਦਿਖਾ ਦਿੰਦੇ, ਉਹ ਵੀ ਮੋਹਰੇ ਇੱਦਾਂ ਹੀ ਡੱਕ ਹੋਇਆ ਵਾ, ਉਹ ਕੱਢਦੇ ਆ ਤਾਂ ਪਾਣੀ ਥੱਲੇ ਜਾਂਦਾ ਆ, ਨਹੀਂ ਪਾਣੀ ਇੱਦਾਂ ਛੱਪੜ ਭਰੇ ਪਏ ਆ, ਦੋਏ ਛੱਪੜ ਭਰੇ ਪਏ ਆ, ਹੈ ਵੀ ਪਿੰਡ ਦੇ ਗੱਭੇ ਆ
ਗੰਦਾ ਪਾਣੀ ਸਾਰਾ ਇੱਕ ਤੇ ਬਾਹਰ ਲੈ ਕੇ ਜਾਣਾ ਚਾਹੁੰਦੇ ਹਾਂ। ਦੋਨੋਂ ਹੀ ਫੁੱਲ ਆ ਜੀ।
ਅੱਛਾ,
ਇਹ ਹਿਸਾਬ।
ਉਹ ਤਾਂ ਬੱਚੇ
ਪਿੰਡ ਦੇ ਗੱਭੇ ਆ।
ਇੱਕ
ਹਾਂਜੀ,
ਡੁੱਬਣ ਵਾਲੇ ਦਾ
ਮਿੰਟ ਸਰ, ਇਹ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ, ਸਰਕਾਰ ਨੇ ਪਹਿਲ ਦੇ ਆਧਾਰ ਤੇ ਛੱਪੜਾਂ ਦੀ ਸਫਾਈ ਲਈ ਗ੍ਰਾਂਟਾਂ ਭਗਵੰਤ ਸਿੰਘ ਮਾਨ ਨੇ ਜਾਰੀ ਕੀਤੀਆਂ ਸੀਆਂ।
ਗੱਭੇ ਆ ਜੀ ਪਿੰਡ ਦੇ। ਹਾਂ ਬਿਲਕੁਲ ਜੀ।
ਸਾਡੇ ਪਿੰਡ ਨੂੰ ਦੱਸ ਦਿਓ ਬਿਲਕੁਲ ਛੱਪੜ ਲਈ ਕੋਈ ਗ੍ਰਾਂਟ ਨਹੀਂ ਆਈ।
ਠੀਕ ਹੈ ਜੀ।
ਛੱਪੜ ਦੀ ਸਫਾਈ ਵਾਸਤੇ ਤਾਂ ਪਹਿਲ ਦੇ ਆਧਾਰ ਤੇ ਹਰ ਇੱਕ ਪਿੰਡਾਂ 'ਚ ਸਫਾਈ ਲਈ ਗ੍ਰਾਂਟਾਂ ਆਈਆਂ, ਲੇਕਿਨ ਸਾਡੇ ਪਿੰਡ ਲਈ ਛੱਪੜ ਦੀ ਨਿਕਾਸ ਲਈ ਸਫਾਈ ਲਈ ਕੋਈ ਗ੍ਰਾਂਟ ਨਹੀਂ ਆਈ।
ਹਾਂ,
ਉਹਲੇ ਪਹਿਲ ਦੇ ਆਧਾਰ ਤੇ ਸਰਕਾਰ ਨੇ ਕਿਹਾ ਵੀ ਛੱਪੜਾਂ ਦੀ ਸਫਾਈ ਕਰਾਓ, ਭਗਵੰਤ ਸਿੰਘ ਮਾਨ ਨੇ ਕਿਹਾ ਸੀ।
ਸਾਡੇ
ਸਾਡੇ ਪਿੰਡ ਲਈ ਉਹਲੇ ਕੋਈ ਗ੍ਰਾਂਟ ਨਹੀਂ ਆਈ ਸਾਨੂੰ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜੈ ਕਿਸ਼ਨ ਸਿੰਘ ਰੌੜੀ ਤੋਂ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦੇ ਛੱਪੜ ਦੀ ਸਫਾਈ ਲਈ ਪਹਿਲ ਦੇ ਆਧਾਰ ਤੇ ਗ੍ਰਾਂਟ ਜਾਰੀ ਕੀਤੀ ਜਾਵੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਸਾਡੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ, ਕਿਉਂਕਿ ਗੁਰੂ ਘਰ ਦੇ ਨਾਲ ਪਾਣੀ ਲੱਗਦਾ ਆ, ਗੁਰੂ ਘਰ ਦੀ ਦੀਵਾਰ ਦੇ ਨਾਲ ਬਿਲਕੁਲ ਗੰਦਾ ਪਾਣੀ ਲੱਗਦਾ, ਅਸੀਂ ਵੀ ਨਹੀਂ ਚਾਹੁੰਦੇ।
ਠੀਕ ਹੈ ਜੀ।
ਹਾਂਜੀ
ਤੇ
ਆਹ ਵੀ ਦੇਖ ਲਓ ਵੀ ਇੱਧਰ ਗਰਾਊਂਡ 'ਚ ਨੂੰ ਵੀ ਫਿਰ ਪਾਣੀ ਚੱਲ ਜਾਂਦਾ, ਨਿਆਣੇ ਖੇਲਣ ਤੇ ਵੀ ਔਖੇ ਆ, ਗਰਾਊਂਡ ਵੀ ਛੋਟੀ ਆ ਇੱਥੇ।
ਹਾਂਜੀ, ਆਪਾਂ ਆਪਾਂ ਗਰਾਊਂਡ 'ਚ ਵੀ ਦੇਖਦੇ ਹਾਂ ਤੇ ਗਰਾਊਂਡ ਦੇ ਵਿੱਚ ਇੱਕ ਹੋਰ ਜਿੱਦਾਂ ਹੁਣ ਜਿਮ ਆ, ਜਿੱਦਾਂ ਹੁਣ
ਹਾਂਜੀ
ਹਾਂਜੀ।
ਹਾਂਜੀ, ਜਿੰਮ ਤਾਂ ਵੀ ਉਹ ਵੀ ਜੀ ਆਪਣਾ ਹੀ ਅਸੀਂ ਲਿਆ ਆ, ਕਲੱਬ ਦੇ ਥਰੂ ਲਿਆ ਸੀਗਾ ਜਿੰਮ ਆ ਉੱਥੇ।
ਨਸ਼ੇ ਤੋਂ ਜਦੋਂ ਆਪਾਂ। ਅੱਛਾ ਜੀ।
ਹਾਂਜੀ, ਜਿੰਮ ਹੈਗਾ, ਉਹ ਵੀ ਇੱਥੇ, ਉਹ ਵੀ ਆ ਸ਼ਮਸ਼ਾਨ ਘਾਟ ਦੀ ਜਗ੍ਹਾ ਤੇ ਪਾਇਆ ਵਾ।
ਜਿਮ ਵੀ ਸਾਨੂੰ ਸਰਕਾਰ ਤੋਂ ਅੱਧੀਆਂ ਮਸ਼ੀਨਾਂ ਮਿਲੀਆਂ ਆ, ਅੱਧੀਆਂ ਅਸੀਂ ਆਪ ਐਨ ਆਰ I ਵੀਰਾਂ ਦੇ ਪਿੰਡ ਦੇ ਸਹਿਯੋਗ ਨਾਲ ਬਣਾਈਆਂ ਆ। ਸਰਕਾਰ ਤੋਂ ਮੰਗ ਕਰਦੇ ਆ ਕਿ ਸਾਨੂੰ ਜਿਮ ਦਾ ਵੀ ਸਮਾਨ ਵੱਧ ਤੋਂ ਵੱਧ ਜਾਰੀ ਕੀਤਾ ਜਾਵੇ।
ਹਾਂਜੀ ਹਾਂਜੀ
ਜਿਹੜਾ ਸਰਕਾਰਾਂ ਦਾ ਸਪੋਰਟਸ ਨਾਲ ਰਿਲੇਟਡ ਆ, ਕਹਿੰਦੇ ਆ ਵੀ ਸਪੋਰਟਸ ਨੂੰ ਵਧਾਉਣੇ ਆ, ਭਗਵੰਤ ਸਿੰਘ ਮਾਨ ਕਹਿ ਰਿਹਾ।
ਹਾਂਜੀ।
ਅਸੀਂ ਮੰਗ ਕਰਦੇ ਸਾਨੂੰ ਜਿਮ ਦਾ ਸਮਾਨ ਵੀ ਆਇਆ ਪਿੰਡ ਦੇ ਵਾਸਤੇ ਆਵੇ, ਸਾਨੂੰ ਜਿਮ ਦੀ ਮਸ਼ੀਨਾਂ ਵੀ ਚਾਹੀਦੀਆਂ ਜ਼ਰੂਰ।
ਦੇਖੋ, ਇਹ ਆਪਾਂ ਨੂੰ ਹੁਣ ਸਰਪੰਚ ਸਾਹਿਬ ਤੁਸੀਂ ਇੱਧਰ ਆਇਓ ਤੁਹਾਡੇ। ਦੇਖੋ ਹੁਣ ਸਰਪੰਚ ਸਾਹਿਬ ਤੁਹਾਡੇ ਪਿੰਡ ਜਿੱਦਾਂ ਹੁਣ ਕਹਿ ਦੋ ਇੱਕ ਲੇਡੀ ਸਰਪੰਚ ਹੈ ਤੇ ਪੰਚ ਸਾਹਿਬ ਨੇ ਨਾਲ ਆਇਓ ਪੰਚ ਸਾਹਿਬ ਤੁਸੀਂ।
ਹਾਂਜੀ ਹਾਂਜੀ
ਤੇ ਆਪਾਂ ਨਾ ਆਪਾਂ ਜਿਹੜਾ ਸਾਡਾ ਏਰੀਆ ਹੈ ਆਹ ਖਾਸ ਕਰਕੇ ਏਰੀਆ, ਅਸੀਂ ਨਾ ਕੁੜੀਆਂ ਨੂੰ ਬਹੁਤ ਪਿੱਛੇ ਛੱਡਦੇ ਹਾਂ। ਮੈਂ ਤੁਹਾਨੂੰ ਸਿੱਧਾ ਕਹਿੰਦਾ, ਅਸੀਂ ਕਹਿੰਦੇ ਹਾਂ ਹੈ ਨਾ, ਅਸੀਂ ਇੱਕੋ ਜਿਹੇ ਸਮਝਦੇ ਹਾਂ, ਪਰ ਇੱਕ ਅਸੀਂ ਕਹਿੰਦੇ ਹੀ ਹਾਂ, ਮੈਂ ਤੁਹਾਨੂੰ ਮੂੰਹ ਤੇ ਕਹਿੰਦਾ, ਅਸੀਂ ਕਹਿੰਦੇ ਹਾਂ, ਅਸੀਂ ਹਕੀਕਤ 'ਚ ਨਹੀਂ ਹੈਗਾ ਇਹ ਸਭ ਕੁਝ।
ਹਾਂਜੀ, ਬਿਲਕੁਲ ਜੀ, ਬਿਲਕੁਲ
ਅਸੀਂ ਮੁੰਡਿਆਂ ਨੂੰ ਜ਼ਿਆਦਾ ਖੁੱਲ੍ਹ ਦਿੰਦੇ ਹਾਂ, ਕੁੜੀਆਂ ਨੂੰ ਆਪਾਂ ਘਰ ਰੱਖਦੇ ਹਾਂ ਹੋਕੜ ਕੇ, ਠੀਕ ਹੈ, ਉਹਨਾਂ ਨੂੰ ਰੱਖਦੇ ਪਾਬੰਦੀ 'ਚ।
ਤਰਜੀਹ ਦਿੰਦੇ, ਬਿਲਕੁਲ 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 ਬਿਲਕੁਲ।
ਇਸ ਕਰਕੇ ਮੈਂ ਚਾਹੁੰਦਾ, ਦੇਖੋ ਹਰਿਆਣਾ 'ਚ ਜਾ ਕੇ ਦੇਖੀਏ ਅੱਜ ਤੇ ਕਿੰਨੀ ਉੱਥੇ ਕੁੜੀਆਂ ਪਹਿਲਵਾਨ ਨੇ ਤੇ ਕੁੜੀਆਂ ਉੱਥੇ ਰੈਸਲਰ ਨੇ, ਬਹੁਤ ਵੱਡੀ ਗਿਣਤੀ 'ਚ ਕੁੜੀਆਂ ਉੱਥੇ ਗੇਮ ਕਰ ਰਹੀਆਂ ਨੇ। ਤੇ ਆਪਣੇ ਮਾਲਵੇ ਦੁਆਬੇ 'ਚ ਵੀ ਚੱਲ ਜਾਈਏ, ਇਸ ਟਾਈਮ ਆਪਣੀ ਇੰਡੀ- ਇੰਡੀਅਨ ਕ੍ਰਿਕਟ ਜਿਹੜੀ ਟੀਮ ਹੈ ਨਾ, ਕੁੜੀਆਂ ਦੀ ਕ੍ਰਿਕਟ ਟੀਮ ਹੈ, ਉਹਦੀ ਕੈਪਟਨ ਪੰਜਾਬ ਦੀ ਕੁੜੀ ਆ ਹਰਮਨਪ੍ਰੀਤ ਕੌਰ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਹੀ ਮੁੰਡੇ ਹਾਕੀ 'ਚ ਵੀ ਚਲੋ ਹੈਗੇ ਆ। ਇਸ ਕਰਕੇ ਸਾਨੂੰ ਚਾਹੀਦਾ ਕਿ ਜਿਹੜੇ ਕੁੜੀਆਂ 'ਚ ਟੈਲੈਂਟ ਹੈ, ਕੁੜੀਆਂ ਦਾ ਟੈਲੈਂਟ ਸਾਨੂੰ ਅੱਗੇ ਆਉਣ ਦੇਣਾ ਚਾਹੀਦਾ। ਜੋ ਕੁਛ ਉਹ ਕਰਨੀਆਂ ਕਰਨਾ ਚਾਹੁੰਦੀਆਂ ਆ, ਉਹਨਾਂ ਨੂੰ ਕਰਨ ਦੇਣਾ ਚਾਹੀਦਾ, ਨਾ ਨਾ ਕਿ ਇਹ ਆਪਾਂ ਨੂੰ ਅੰਦਰ ਹੁਕੜ ਕੇ ਰੱਖੀਏ ਤੇ ਗਾਹਾਂ ਵਿਆਹ ਕੇ ਵੀ ਉਹਨਾਂ ਦਾ ਉਹੀ ਹਾਲ ਰਹੇ, ਹੈ ਨਾ। ਉਹਨਾਂ ਨੂੰ ਸਿਰਫ ਆਪਾਂ ਉੱਥੇ ਤੱਕ ਸੀਮਿਤ ਕਰਤਾ। ਉਹਨਾਂ 'ਚ ਵੀ ਟੈਲੈਂਟ ਬਹੁਤ ਹੈ, ਬਹੁਤ ਕੁੜੀਆਂ ਆਪਣੀਆਂ ਏਸ਼ੀਆ ਲੈਵਲ 'ਤੇ ਖੇਡੀਆਂ ਆ, ਗੋਲਡ ਮੈਡਲ ਲੈ ਕੇ ਆਈਆਂ ਆ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੂੰ ਵੀ ਆਪਾਂ ਜੇ ਕਹਿ ਦਈਏ ਜਿਹ 'ਚ ਉਹਨਾਂ ਨੂੰ ਇੰਟਰਸਟ ਹੈ, ਜਿਹੜੀ ਚੀਜ਼ 'ਚ ਉਹਨਾਂ 'ਚ ਪਾਉਣਾ ਚਾਹੀਦਾ, ਇਸ ਤਰ੍ਹਾਂ ਕਿ ਆਪਾਂ ਮੁੰਡਿਆਂ ਨੂੰ ਪਾਉਂਦੇ ਹਾਂ।
ਹਾਂਜੀ ਹਾਂਜੀ
ਆਪਾਂ ਉੱਥੇ ਥੋੜ੍ਹਾ ਜਿਹਾ ਮਿਸ ਬਿਹੇਵ ਕਰਦੇ ਹਾਂ ਕੁੜੀਆਂ ਅਤੇ ਮੁੰਡਿਆਂ 'ਚ, ਪਰ ਕਹਿੰਦੇ ਆਪਾਂ ਜ਼ਰੂਰ ਹੈ।
ਹਾਂਜੀ
ਸਰਪੰਚ ਸਾਹਿਬ, ਇਹ ਗੱਲ ਸਹੀ ਹੈ ਕਿ ਨਹੀਂ?
ਨਹੀਂ, ਬਹੁਤ ਸਹੀ ਹੈ। ਹੁਣ ਤਾਂ ਪੜ੍ਹਾਈ ਕਰ ਬੱਚੇ ਪੜ੍ਹ ਕੇ ਬਹੁਤ ਅੱਗੇ ਚਲੇ ਗਏ।
ਹਾਂਜੀ
ਹੁਣ ਤਾਂ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਹੀ ਨਹੀਂ।
ਹਾਂਜੀ, ਇਹ ਉਹੀ ਗੱਲ ਹੈ ਸਰਪੰਚ ਸਾਹਿਬ, ਕਹਿ ਦਿੰਦੇ ਹਾਂ ਪਰ ਅਸੀਂ ਕੋਈ ਫਰਕ ਨਹੀਂ, ਪਰ ਫਰਕ ਅਸੀਂ ਰੱਖਦੇ ਬਹੁਤ ਹਾਂ।
ਹਾਂ, ਹੁਣ ਤਾਂ। ਹਾਂਜੀ।
ਰੱਖਦੇ ਰਹਿਣੇ ਚਾਹੀਦੇ।
ਨਹੀਂ ਨਹੀਂ ਨਹੀਂ, ਹੁਣ ਨਹੀਂ ਫਰਕ।
ਮਾਲੜਾ ਬ੍ਰੇਕ ਨਹੀਂ।
ਹੁਣ ਤਾਂ ਬ- ਮੁੰਡੇ ਵੀ ਉੱਦਾਂ ਹੀ ਆ, ਬੇਟੀਆਂ ਵੀ ਉੱਦਾਂ ਹੀ ਆ।
ਹਾਂ, ਇਸੇ ਲਈ ਆਪਾਂ ਹੁਣ ਚਾਹੁੰਦੇ ਹਾਂ ਕਿ ਇੱਥੇ ਮੁੰਡਿਆਂ ਲਈ ਇਕੱਲੇ ਲਈ ਜਿੰਮ ਨਹੀਂ ਬਣਨੀ ਚਾਹੀਦੀ, ਨਾਲ ਬੇਟੀਆਂ ਲਈ ਵੀ ਜਿੰਮ
ਹਾਂ, ਬੇਟੀਆਂ ਲਈ ਵੀ ਜਿੰਮ ਬਣਨੀ
ਹਾਂਜੀ
ਜਿੰਮ ਬਣਨੀ ਚਾਹੀਦੀ ਆ।
ਚਾਹੀਦੀ।
ਹਾਂਜੀ, ਬਿਲਕੁਲ ਜੀ, ਇੱਦਾਂ।
ਜੇ ਸਾਡੀਆਂ ਬੇਟੀਆਂ ਜਿੰਮ ਵੀ ਲਾਉਣੀਆਂ ਚਾਹੁੰਦੀਆਂ ਆ ਤਾਂ ਉਹਨਾਂ ਲਈ ਟਾਈਮਿੰਗ ਰੱਖਿਆ ਜਾਵੇ, ਟਾਈਮਿੰਗ ਰੱਖ ਕੇ, ਹੈ ਨਾ, ਉਸ ਤਰ੍ਹਾਂ ਕਿ
ਹਾਂਜੀ ਹਾਂਜੀ, ਬਹੁਤ ਵਧੀਆ ਹੈ ਜੇ ਇੱਦਾਂ ਇਹ ਵੀ ਕੰਮ ਹੋ ਜਾਵੇ ਬੱਚਿਆਂ ਦਾ, ਗੁੱਡੀਆਂ
ਹਾਂਜੀ
ਟਾਈਮ ਉਹਨਾਂ ਦਾ ਵੱਖਰਾ, ਉਹਨਾਂ ਦਾ
ਦਾ।
ਹਾਂਜੀ ਉਹਨਾਂ
ਵੱਖਰਾ ਹੋਵੇ।
ਚਲੋ ਇਹ ਵੀ
ਦਾ ਵੱਖਰਾ ਹੋ
ਹਾਂ, ਗੁੱਡੀਆਂ ਦਾ ਵੀ ਵੱਖਰਾ
ਬਣਾ ਲਓ ਜੀ,
ਜਾਵੇ, ਹਾਂਜੀ,
ਬਣ ਜਾਵੇ, ਬਹੁਤ ਵਧੀਆ ਹੈ।
ਪਿੰਡ 'ਚ ਬਣ ਜੂ, ਪਾਣੀ ਨਿਕਲ ਜਾਵੇ ਛੱਪੜ ਚੋਂ।
ਉਹਨਾਂ ਦਾ ਵੱਖਰਾ ਬਣ ਜਾਵੇ।
ਹਾਂ ਹਾਂ,
ਤੇ ਇਹ ਭਾਜੀ ਆਏ ਪੰਜ ਵਜੇ ਸਰ, ਇਹ ਨਾਲਾ ਜੀ ਸ਼ੁਰੂ ਤੋਂ ਜਿੱਦਾਂ ਇੱਦਾਂ ਹੀ ਹੈ ਜੀ?
ਹਾਂਜੀ ਹਾਂਜੀ,
ਹਾਂਜੀ ਹਾਂਜੀ ਇਹਨੂੰ ਹੋ ਗਿਆ ਪੰਦਰਾਂ ਵੀਹ ਸਾਲ ਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ? ਅੱਛਾ ਜੀ,
ਹਾਂਜੀ
ਵੀਹ ਸਾਲ ਹੋ ਗਏ ਬਣੇ ਨੂੰ।
ਵੀਹ ਸਾਲ ਬਣੇ ਨੂੰ ਹੋ ਗਏ।
ਹਾਂਜੀ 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 ਨਹੀਂ, ਕਿਸੇ ਨੇ ਨਹੀਂ ਬਣਾਇਆ ਜੀ।
ਵੀਹ ਸਾਲ ਤੋਂ ਬਾਅਦ ਕਿਸੇ ਸਰਕਾਰ ਨੇ ਨਹੀਂ ਬਣਾਇਆ? ਅੱਛਾ ਜੀ,
ਇਹ ਵੀ ਆਪ ਬ- ਬਣਾਇਆ ਸੀਗਾ ਉਦੋਂ, ਪਤਾ ਨਹੀਂ ਮੇਰੇ ਖਿਆਲ 'ਚ।
ਇਹ ਗੁਰਦੁਆਰੇ ਦੀ ਕਮੇਟੀ ਬਣਾ ਲਈ ਆ ਜੀ
ਹਾਂਜੀ ਹਾਂਜੀ,
ਆਹੋ ਜੀ, ਪੰਜਾਬ
ਜਦੋਂ ਜ਼ਿਆਦਾ ਹੀ
ਹੋਰ ਨਹੀਂ ਕਿਸੇ ਨੇ ਵੀ ਬਣਾਇਆ ਹੈਗਾ।
ਜੀ ਉਹਨਾਂ ਨੇ ਕਿਸੇ ਨੇ ਬਣਾਇਆ ਜੀ।
ਅੱਛਾ, ਗੁਰਦੁਆਰੇ ਦੀ ਕਮੇਟੀ ਨੇ ਬਣਾਇਆ ਜਦ ਜਦ ਵੀ ਬਣਾਇਆ ਜੀ।
ਹਾਂਜੀ ਹਾਂਜੀ ਹਾਂ, ਮੁੜ ਕੇ ਸਾਰਾ ਇਹ ਦੇਖ ਲਓ ਵੀ ਢਹਿਆ ਆ ਤੇ ਇਹਦੀ ਰਿਪੇਅਰ ਲਈ ਵੀ ਪੈਸੇ ਚਾਹੀਦੇ ਆ।
ਅੱਛਾ ਜੀ, ਹਾਂਜੀ ਹਾਂਜੀ
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਆ।
ਹਾਂਜੀ ਹਾਂਜੀ।
ਆਹ ਦੇਖ ਲਓ, ਸਾਰੀਆਂ ਇੱਟਾਂ ਬਾਹਰ ਟੁੱਟ ਟੁੱਟ ਕੇ ਬਾਹਰ ਡਿੱਗੀਆਂ।
ਹੂੰ ਹੂੰ। ਮਤਲਬ ਕਿ ਬਾਕੀ ਸਾਰੇ ਪਿੰਡਾਂ ਦੇ ਆਲੇ ਦੁਆਲੇ ਜਦੋਂ ਇੰਟਰਲੋਕ ਲੱਗ ਚੁੱਕੇ ਸੀ ਤਾਂ ਇਹ ਦੇਖੋ, ਤੁਹਾਡੇ ਪਿੰਡਾਂ 'ਚ ਇੰਟਰਲੋਕ ਨਾ ਲੱਗਣ ਦੇ ਕਾਰਨ ਇਹ ਦੋ ਹੋ ਸਕਦੇ ਆ।
ਹਾਂ, ਆਹ ਮੇਨ ਗਲੀ 'ਚ ਨਹੀਂ ਲੱਗੇ। ਹਾਂ
ਜਾਂ ਤਾਂ ਫਿਰ ਹੁਣ ਕਹਿ ਮੈਂ ਇੱਥੇ ਮੈਂ
ਧੜੇਬਾਜ਼ੀ ਨਾਲ ਜੀ।
ਹਾਂ, ਤੁਹਾਡੇ ਭਾਈ ਆ।
ਧੜੇਬਾਜ਼ੀ ਨਾਲ ਨਹੀਂ ਲੱਗੇ ਕਿ ਤੁਸੀਂ ਗਏ ਨਹੀਂ, ਹੈ ਨਾ।
ਹਾਂਜੀ
ਆਪਾਂ ਇਸ ਸਰਪੰਚੀ ਜਿਹੜੀ ਕਰਨੀ ਆ ਨਾ ਜੀ,
ਇਹਦੇ ਵਿੱਚ ਪੁਰਾਣਾ ਸਰਪੰਚ ਆਪਣੀਆਂ ਮਨਮਤੀਆਂ ਕਰ ਰਿਹਾ ਸੀਗਾ।
ਤੁਹਾਨੂੰ ਮੈਂ ਦੱਸਾਂ ਸਰ, ਗੱਲ ਇੱਦਾਂ ਆ, ਜੇ ਅਸੀਂ ਸਰਪੰਚੀ ਕਰਨੀ ਆ ਜੀ, ਸਰਪੰਚੀ ਆਪਾਂ ਕਰਨੀ ਆ ਨਾ,
ਹਾਂਜੀ, ਪੰਚਾਇਤ ਦਾ, ਹਾਂਜੀ,
ਹਾਂਜੀ
ਸਰਪੰਚੀ ਆਪਾਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ,
ਨਹੀਂ, ਹਾਂਜੀ, ਪੰਚਾਇਤ ਦਾ ਸਹਿਯੋਗ ਨਾਲ ਲੈ ਰਿਹਾ ਪਹਿਲਾ ਸਰਪੰਚ।
ਹਾਂਜੀ ਹਾਂਜੀ ਪਾਰਟੀ ਬਾਜੀ ਤੋਂ ਉੱਪਰ ਗਏ।
ਠੀਕ ਹੈ ਜੀ, ਪਾਰਟੀ ਬਾਜੀ 'ਚ ਨਹੀਂ ਪੈਣਾ ਚਾਹੀਦਾ, ਸਰਪੰਚੀ ਕਰਨੀ ਚਾਹੀਦੀ ਸਾਨੂੰ ਪਾਰਟੀ ਤੋਂ ਉੱਪਰ ਆ ਕੇ।
ਹਾਂਜੀ, ਨਹੀਂ ਨਹੀਂ ਨਹੀਂ, ਕੰਮੇ ਤਾਂ ਹੋਣਾ ਜੀ।
ਹਾਂ, ਤਾਂ ਹੀ।
ਸਾਨੂੰ ਰਹਿਣਾ ਵੀ ਆਪਣੀ ਪਾਰਟੀ ਨਾਲ ਰਲ ਕੇ ਰਹਿਣਾ ਚਾਹੀਦਾ, ਜਿਹੜੀ ਹੋਣ ਵਾਲੀ ਪਾਰਟੀ ਹੋਵੇ।
ਹੁਣ ਸਰਪੰਚ, ਹਾਂਜੀ ਬਿਲਕੁਲ ਜੀ, ਉਹਦੇ ਨਾਲ
ਹਾਂਜੀ, ਉਹਦੇ ਨਾਲ ਜੇ ਅਸੀਂ ਆਪਣੀ ਮਨਮਰਜ਼ੀ ਕਰਾਂਗੇ, ਸਾਡਾ ਵਿਕਾਸ ਇੱਕ ਰੁਪਏ ਦਾ ਵੀ ਨਹੀਂ ਚੱਲਣਾ।
ਸਰਕਾਰ ਨਾਲ ਰਹਿਣਾ ਚਾਹੀਦਾ, ਸਰਕਾਰ ਦੇ ਨਾਲ।
ਬਿਲਕੁਲ ਜੀ, ਹਾਂਜੀ ਹਾਂਜੀ,
ਸਹਿਮਤੀ ਹੋਵੇ ਸਾਰੀ ਪੰਚਾਇਤ ਦੀ, ਸਰਪੰਚ ਵੀ ਇਕੱਲਾ ਵਿਚਾਰਾ ਕੀ ਕਰੂਗਾ?
ਉਹੀ ਤਾਂ ਗੱਲ ਆ।
ਹਾਂਜੀ,
ਤੁਹਾਡੇ ਕੋਲ ਹੁਣ ਸਬੂਤ ਹੈਗਾ ਹੀ ਆ, ਆ ਤੁਹਾਡੇ ਕੋਲ ਹੁਣ ਸਬੂਤ ਹੈਗਾ ਹੀ ਆ ਕਿ ਤੁਸੀਂ ਇਹ ਇੱਕ ਪਾਰਟੀ ਲੈਵਲ ਦੇ ਹਿਸਾਬ ਨਾਲ ਚੱਲੇ ਆ ਕਿ।
ਬਸ ਹਾਂਜੀ ਹਾਂਜੀ।
ਇਹਦਾ ਵੀ ਇੱਥੋਂ ਜੀ ਪਾਣੀ ਓਵਰਫਲੋ, ਇੱਥੇ ਇੰਜਣ ਅਗਲੇ ਰੱਖਦੇ ਆ ਤਾਂ ਆਹ ਪਾਣੀ ਉਹ ਖੇਤਾਂ ਵਾਲੇ ਕੱਢ ਦਿੰਦੇ ਇੱਥੋਂ
ਆ ਦੇਖੋ ਹੁਣ ਆ ਇੱਥੇ ਮੇਨ ਨਾ ਇੱਟਾਂ
ਅੱਛਾ, ਇਹ ਦੂਜਾ
ਕੱਢ ਦਿੰਦੇ।
ਲਾ ਇੱਟਾਂ ਲਾ ਕੇ।
ਟੋਭਾ ਇਹ ਹੈ ਤੁਹਾਡਾ?
ਹਾਂਜੀ
ਹਾਂਜੀ, ਦੂਜਾ ਟੋਭਾ ਇਹ ਹੈ ਜੀ।
ਇੱਥੇ ਉਹਦੇ ਪਿੱਛੇ, ਉਹਦੇ ਪਿੱਛੇ ਵੀ
ਹਾਂਜੀ
ਉਹ ਤਾਂ
ਟੋਭਾ,
ਹਾਂਜੀ, ਦੂਜਾ ਟੋਭਾ ਇਹ ਆ।
ਬਹੁਤ ਆ।
ਇੱਥੇ ਇੰਜਣ ਰੱਖਦੇ ਆ, ਹੁਣ
ਆ ਇੱਥੇ ਇੱਟਾਂ ਨਾਲ ਬੰਦ
ਉਹ ਅਸੀਂ ਪੰਪ
ਚੁੱਕਿਆ ਆ ਉਹਨੇ।
ਕੀਤਾ ਆ।
ਰੱਖਦੇ ਹਾਂ।
ਇੱਥੇ ਵੀ ਇੰਜਣ ਰੱਖ ਕੇ ਫਿਰ ਪਾਣੀ ਓਵਰਫਲੋ ਕੱਢਦੇ ਆ।
ਉਹ ਕੋਠੇ ਤੱਕ ਟੋਭਾ ਹੀ ਹੈ ਜੀ। ਸਾਰਾ ਛੱਪੜੇ ਆ ਜੀ।
ਹਾਂਜੀ,
ਅੱਛਾ ਜੀ,
ਹਾਂਜੀ ਹਾਂਜੀ।
ਆ ਦੇਖ ਲਓ ਸਾਰਾ ਛੱਪੜ ਹੀ ਆ, ਉਹ ਪਰੇ ਵੀ ਛੱਪੜ ਹੀ ਆ।
ਇੱਥੇ ਤਾਂ ਪਾਈਪਲਾਈਨ ਪਈ ਉਹ ਜਿੱਥੇ ਤੁਸੀਂ ਜਾ ਰਹੇ ਆ,
ਹਾਂ
ਅੱਛਾ ਜੀ।
ਚਾਲੂ ਕੋਈ ਨਹੀਂ ਹੋਈ ਉਹ।
ਹਾਂ, ਚੱਲ ਕੋਈ ਨਹੀਂ ਹੋਈ, ਕੋਈ ਇਹਦਾ ਦੂਆ ਨਹੀਂ ਨਿਕਲਿਆ।
ਉਹ ਅੱਗੇ ਵੀ ਅੱਗੇ ਵੀ ਉਹੀ ਹੈ ਨਾ, ਟੋਭਾ ਹੀ ਆ, ਦੋ ਪੋਰਸ਼ਨਾਂ 'ਚ ਵੰਡਿਆ ਗਿਆ ਇਹ।
ਹਾਂਜੀ ਹਾਂਜੀ, ਉਹ ਵੀ ਟੋਭਾ ਉਹੀ ਆ।
ਇਹ ਬੱਚਿਆਂ ਲਈ ਵੀ ਬਿਲਕੁਲ ਖਤਰਾ ਹੈ, ਦੇਖੋ ਕੋਈ ਬਾਉਂਡਰੀ ਨਹੀਂ ਇਹਦੇ ਵਾਲੇ, ਦੇਖੋ।
ਆਹ ਦੇਖ ਲਓ, ਆ ਆ
ਹਾਂਜੀ,
ਇੱਧਰ ਵੀ ਦੇਖ ਲਓ, ਆ ਸਾਡੀ ਕੰਧ ਆ, ਦੇਖ ਲਓ ਪਿੱਛੇ ਆ ਲੱਗਦੀ ਆ, ਪਾਣੀ ਨਾਲ ਲੱਗਦਾ ਕੰਧਾਂ ਦੇ। ਉਹ ਮਾੜਾ ਮੋਟਾ ਅਸੀਂ ਇਹ ਪਾਇਆ ਵਾ।
ਹਾਂ, ਕੰਧਾਂ ਦੇ ਨਾਲ ਪਾਣੀ ਤਾਂ ਨਹੀਂ ਲੱਗਦਾ, ਕੰਧਾਂ ਦੇ ਨਾਲ ਪਾਣੀ ਤਾਂ ਨਹੀਂ ਲੱਗਦਾ।
ਹਾਂਜੀ ਹਾਂਜੀ। ਹਾਂ, ਨਹੀਂ ਤੁਹਾਨੂੰ ਪਤਾ ਵੀ ਬੱਚਿਆਂ ਦਾ ਕਿੰਨਾ ਖਤਰਾ ਹੋ ਸਕਦਾ, ਦੇਖੋ।
ਆਹ ਦੇਖ ਲਓ ਵੀ ਉਹ ਸਾਡੇ ਨਾਲ ਲੱਗਿਆ, ਉਹ ਸਾਡੇ ਮੂਹਰੇ ਆ ਵਧੀਆਂ ਜਿਹੜੀਆਂ।
ਜੋ ਬੱਚੇ ਪੜ੍ਹਨ ਜਾਂਦੇ ਆ, ਮੇਨ
ਹਾਂਜੀ
ਉਹ ਤਾਂ ਫਿਰ ਤੁਹਾਡੀ ਹੁਣ ਗਲਤੀ, ਤੁਸੀਂ ਲਵਾਇਆ ਨਹੀਂ
ਰਸਤਾ ਇਹ ਆ।
ਹਾਂਜੀ ਹਾਂਜੀ,
ਰਸਤਾ
ਹਾਂਜੀ ਹਾਂਜੀ, ਬਿਲਕੁਲ ਕੁਛ ਨਹੀਂ, ਦੇਖੋ ਬਿਲਕੁਲ ਪਲੇਨ ਹੈ ਆਲੇ ਦੁਆਲੇ।
ਆਹ ਦੇਖ ਲਓ, ਆ ਸਾਰੇ ਇੱਥੇ ਆ ਸਾਰਾ ਪਾਣੀ ਭਰਿਆ ਪਿਆ।
ਹਾਂਜੀ ਹਾਂਜੀ
ਤੇ ਦੂਜਾ ਪੋਰਸ਼ਨ ਆ ਜਾਂਦਾ ਜੀ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਫਿਰ ਵੀ ਉਹ ਘਰਾਂ ਦੇ ਨਾਲ ਹੀ ਲੱਗਿਆ ਪਿਆ ਵਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਘਰਾਂ ਦੇ ਨਾਲ ਲੱਗਾ ਜੀ, ਬਿਲਕੁਲ।
ਹਾਂਜੀ ਹਾਂਜੀ, ਉਹ ਵੀ ਘਰਾਂ ਦੇ ਨਾਲ ਲੱਗਿਆ ਪਿਆ। ਇੱਧਰਲੇ ਪਾਸੇ ਵੀ ਚਾਰ ਦੀਵਾਰੀ ਹੋਣੀ ਚਾਹੀਦੀ ਹੈ, ਉੱਧਰ ਵੀ ਚਾਰ ਦੀਵਾਰੀ ਆ, ਸਾਰੀਆਂ ਕੰਧਾਂ ਦੇ ਨਾਲ ਨਾਲ ਚਾਰ ਦੀਵਾਰੀ ਹੋਣੀ ਚਾਹੀਦੀ ਹੈ।
ਹਾਂਜੀ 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 ਹਾਂਜੀ।
ਜੇ ਨਹੀਂ ਇਹਦਾ ਕੋਈ ਮਸਲਾ ਹੁੰਦਾ ਹਜੇ ਹੱਲ ਪਾਣੀ ਦਾ, ਹਜੇ
ਇਹ ਪਾਣੀ ਦਾ ਕੋਈ ਨਿਕਾਸ ਨਹੀਂ, ਦੇਖੋ ਐਦੇ ਵੈਸੇ ਤੇ ਵੈਸੇ ਖੜਾ। ਆਪਾਂ ਆਪਣੇ ਪਿੰਡ ਦੇ ਮਾਧਿਅਮ ਨਾਲ ਇਹਨੂੰ ਪੰਪ ਦੇ ਨਾਲ, ਸਾਨੂੰ ਪੰਪ ਦੀ ਵੀ ਜ਼ਰੂਰਤ ਆ। ਸਰਕਾਰ ਤੋਂ ਮੰਗ ਕਰਦੇ ਕਿ ਸਾਨੂੰ ਪਿੰਡ ਵਾਸਤੇ ਗੰਦਾ ਪਾਣੀ ਬਾਹਰ ਕਿਤੇ ਸੋਲਰ ਸਿਸਟਮ ਦੀ ਹੋਵੇ, ਸਾਨੂੰ ਪੰਪ ਜ਼ਰੂਰੀ ਚਾਹੀਦਾ ਪਿੰਡ ਵਾਸਤੇ।
ਸੋਲਰ ਸਿਸਟਮ ਲੱਗ ਜਵੇ।
ਆਪਾਂ ਗੰਦੇ ਪਾਣੀ ਦਾ ਨਿਕਾਸ ਕਿਸੇ ਦੇ ਖੇਤਾਂ ਤੱਕ ਪਹੁੰਚਾ ਸਕੀਏ। ਅਸੀਂ ਪਿੰਡ ਦੇ ਆਪਣੇ ਪੰਪ ਨਾਲ ਹੀ ਕਿਸੇ ਦਾ ਮੰਗ ਕੇ ਲਿਆ ਕੇ ਪਾਣੀ ਦਾ ਨਿਕਾਸ ਬਾਹਰ ਕਰਦੇ ਹਾਂ, ਕਦੇ ਕਿਸੇ ਦੇ ਖੇਤ 'ਚ ਪਾਉਂਦੇ, ਕਦੇ ਕਿਸੇ ਦੇ। ਪਾਣੀ ਦਾ ਸਾਡੇ ਪਿੰਡ ਦਾ ਮਸਲਾ ਮੇਨ ਹੈ। ਹਾਂਜੀ, ਹੋਰ ਗਲੀਆਂ ਨਾਲੀਆਂ ਤਾਂ ਚਲੋ ਬਣਦੀਆਂ ਰਹਿਣੀਆਂ, ਉਹ ਸਰਕਾਰ ਨੇ ਸਾਡੀਆਂ ਬਣਾਉਣੀਆਂ, ਕੋਈ ਗੱਲ ਨਹੀਂ।
ਚਲੋ ਬੰਦ ਆ ਜੀ।
ਪਾਣੀ ਦਾ ਸਾਡਾ ਮੇਨ ਮਸਲਾ।
ਤੇ ਉਹ ਤੁਹਾਡਾ ਮੇਨ ਮਸਲਾ ਮੈਂ ਸਮਝ ਗਿਆ ਜੀ, ਸਾਰੀ ਗੱਲਬਾਤ ਸਮਝ ਗਿਆ।
ਹਾਂਜੀ,
ਦੇਖੋ, ਮੈਂ ਤੁਹਾਨੂੰ ਇੱਕ ਹੀ ਗੱਲ
ਇਹਦੀ
ਸ਼ਾਮਲਾਟ ਹੈ ਨਹੀਂ ਕੋਈ ਵੀ,
ਕਰ ਦਿੰਦਾ, ਸਫਾਈ ਵੀ ਹੋਣੇ
ਸਫਾਈ ਵੀ ਹੋਣੇ ਵਾਲੀ ਹੈ, ਦੇਖ ਲੈ ਸਫਾਈ ਵੀ ਨਹੀਂ
ਸਫਾਈ ਵੀ
ਵਾਲੀ ਹੈ।
ਕਦੇ ਹੋਈ,
ਨਹੀਂ ਹੋਈ ਜੀ।
ਦੇਖੋ,
ਕਦੇ ਸਫਾਈ ਵੀ ਨਹੀਂ ਹੋਈ।
ਸ਼ਾਮਲਾਟ ਵੀ ਹੈ ਨਹੀਂ ਕੋਈ, ਆਹੀ ਹੈ ਸ਼ਾਮਲਾਟ।
ਹੁਣ ਜਿੱਦਾਂ ਪੰਚ ਸਾਹਿਬ ਨੇ ਵੀ ਸਾਡੇ ਗੱਲ ਕਰ ਲਈ ਹੈ, ਠੀਕ ਹੈ, ਉਹਦੇ ਬਾਅਦ ਕੋਈ ਗੱਲ ਕਹਿਣ ਵਾਲੀ ਰਹੀ ਨਹੀਂ ਗਈ।
ਹਾਂਜੀ
ਪਿੰਡ ਦੇ ਸਰਪੰਚ ਨੂੰ ਹਰੇਕ ਨਾਲ ਰਲ ਕੇ ਚੱਲਣਾ ਪੈਣਾ, ਤਾਂ ਪਿੰਡ ਦਾ ਵਿਕਾਸ ਹੋਣਾ।
ਨਾ ਜੀ
ਜਿਹੜਾ ਸਰਪੰਚ ਹੁੰਦਾ ਨਾ, ਉਹ ਸਾਰਿਆਂ ਦਾ ਸਾਂਝਾ ਹੁੰਦਾ ਜੀ।
ਹਾਂਜੀ ਹਾਂਜੀ
ਸਾਂਝਾ ਕੰਮ।
ਉਹਨੂੰ ਸਾਰੇ ਪਿੰਡ ਨੇ ਚੁਣ ਲਿਆ, ਉਹ ਸਾਰਿਆਂ ਦਾ ਸਾਂਝਾ ਆ, ਠੀਕ ਹੈ ਜੀ।
ਹਾਂਜੀ
ਉਹਨੂੰ ਹੁਣ ਕੋਈ ਪੱਖਪਾਤ ਨਹੀਂ ਕਰਨਾ ਚਾਹੀਦਾ ਜੀ।
ਹਾਂਜੀ
ਹੁਣ ਇਹ ਥੋੜ੍ਹੇ ਜਿਹੇ ਪੱਖਪਾਤ ਦੇ ਨਤੀਜੇ ਤੁਹਾਨੂੰ ਭੁਗਤਣੇ ਤਾਂ ਹੁਣ ਪੈਣੇ ਹੀ ਆ।
ਹਾਂਜੀ ਹਾਂਜੀ ਹਾਂਜੀ
ਚਲੋ, ਹੁਣ ਤੁਸੀਂ ਸਹੀ ਦੇ ਟਰੈਕ 'ਤੇ ਆਏ ਆ, ਤਾਂ ਤੁਹਾਨੂੰ ਜਲਦੀ ਹੀ ਇਹਦਾ ਜੋ ਤੁਸੀਂ ਸੋਚਿਆ ਆ, ਰੱਬ ਸੁੱਖ ਰੱਖੇ, ਵਾਹਿਗੁਰੂ ਮਿਹਰ ਕਰੇ ਤੁਹਾਡੇ 'ਤੇ, ਜਲਦੀ ਹੋਵੇ ਤਾਂ ਤੁਸੀਂ ਦੋਹਰੇ।
ਹਾਂ, ਅਸੀਂ ਇਹੀ ਚਾਹੁੰਦੇ ਹਾਂ, ਇਹੀ ਕੁਛ ਵੀ।
ਬਾਕੀ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਬਹੁਤ ਤੁਹਾਡਾ ਤੁਹਾਡਾ
ਹਾਂਜੀ, ਧੰਨਵਾਦ। ਆਪਾਂ PB ਚੌਵੀ ਦੁਆਬਾ ਟੀਵੀ ਦੇ ਧੰਨਵਾਦ ਕਰਦੇ ਹਾਂ, ਜਿਹਨੇ ਸਾਡੇ ਪਿੰਡ ਦੀ ਕਵਰੇਜ ਕੀਤੀ ਆ।
ਠੀਕ ਹੈ ਜੀ, thank you sir.
ਬਹੁਤ ਬਹੁਤ ਧੰਨਵਾਦ ਸਰਕਾਰ ਦਾ, ਬਹੁਤ ਬਹੁਤ ਧੰਨਵਾਦ। ਸਾਨੂੰ ਸਰਕਾਰ ਤੋਂ ਪੂਰੀ ਆਸ ਆ ਕਿ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ ਤੇ ਦੇਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ ਹੈ ਸਰਪੰਚ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਇੰਨਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਚਲੋ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ।
Thank you sarpanch Sahib ji.